V nine Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ mandeep singh tut ਇੱਕ ਵਾਰੀ ਫੇਰ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ punjabi vox ਲੈ ਕੇ, ਤੇ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਨਵਕਿਰਨ ਸਿੰਘ ਪੱਤੀ ਜੀ। ਪੱਤੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ ਮਨਦੀਪ ਜੀ।
ਅੱਜ ਪੂਰਾ ਦਿਨ ਬਹੁਤ ਸਰਗਰਮੀਆਂ ਹੋਈਆਂ, ਖਾਸ ਤੌਰ ਤੇ ਪ੍ਰਤਾਪ ਸਿੰਘ ਬਾਜਵਾ ਹੋਣਾ ਨੂੰ ਲੈ ਕੇ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ, ਉਹ ਥਾਣੇ ਪੇਸ਼ ਹੋਣਾ ਸੀ, ਸੰਮਨ ਸਭ ਕੁਝ ਹੋਇਆ ਪਰ ਉਹ ਪੇਸ਼ ਨਹੀਂ ਹੋਏ ਤੇ ਹੁਣ ਕੱਲ੍ਹ ਨੂੰ ਪੇਸ਼ ਹੋਣਗੇ। ਪਰ ਇਸ ਦੇ ਬਾਵਜੂਦ ਹੋਰ ਵੀ ਕੁਝ ਬਹੁਤ ਵੱਡਾ ਹੋਇਆ ਤੇ ਇੱਥੋਂ ਤੱਕ ਕਿ ਮਜੀਠੀਆ ਹੋਣੀ ਵੀ ਜਿਹੜੇ ਸੀ ਉਹ ਬਾਜਵੇ ਉਹਨਾਂ ਦੇ ਪੱਖ 'ਚ ਖੜੇ ਨਜ਼ਰ ਆਏ। ਸੋ ਇਹਨਾਂ ਸਾਰੀਆਂ ਖਬਰਾਂ ਤੇ ਆਪਾਂ ਚਰਚਾ ਕਰਾਂਗੇ, ਹੋਰ ਵੀ ਜੋ ਕੁਝ ਹੋਇਆ। ਪਰ ਉਸ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਅਪੀਲ ਹੈ ਕਿ ਜਿਨ੍ਹਾਂ ਜਿਨ੍ਹਾਂ ਵੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਆਪਣੇ ਸੁਝਾਅ ਜਿਹੜੇ ਨੇ ਜ਼ਰੂਰ ਕਮੈਂਟ ਬਾਕਸ ਵਿੱਚ ਰੱਖੋ ਤੇ ਪ੍ਰੋਗਰਾਮ ਨੂੰ ਅੱਗੇ ਸ਼ੇਅਰ ਜਿਹੜਾ ਉਹ ਜ਼ਰੂਰ ਕਰੋ। ਸੋ ਪੱਤੀ ਸਾਹਿਬ, ਵੈਸੇ ਤਾਂ ਕਾਂਗਰਸ ਤੇ ਅਕਾਲੀ ਦੋ ਅਜਿਹੀਆਂ ਧਰਾਵਾਂ ਨੇ, ਜਿਵੇਂ ਐ ਕਹ ਲਓ ਕਿ ਇੱਕ ਦਰਿਆ ਦੇ ਦੋ ਕਿਨਾਰੇ ਨੇ ਜੋ ਕਦੇ ਮਿਲ ਨਹੀਂ ਸਕਦੇ ਜਿੰਨਾ ਚਿਰ ਦਰਿਆ ਵਗਦਾ ਆ, ਤੇ ਕਿਉਂਕਿ ਚੁਰਾਸੀ ਤੋਂ ਬਾਅਦ ਇਹੋ ਜਿਹਾ ਮਾਹੌਲ ਬਣ ਗਿਆ ਸੀ। ਪਰ ਅੱਜ ਮਜੀਠੀਆ ਸਾਹਿਬ ਨੂੰ ਕਹਿਣਾ ਪਿਆ ਕਿ ਇਸ ਮਾਮਲੇ 'ਚ ਉਹ ਬਾਜਵਾ ਸਾਹਿਬ ਦੇ ਹੱਕ 'ਚ ਖੜੇ ਨੇ, ਕਿ ਬਾਜਵਾ ਸਾਹਿਬ ਸਹੀ ਨੇ। ਸੋ ਇਹ ਬਹੁਤ ਰੇਅਰ ਹੁੰਦਾ ਕਿ ਜਿੱਥੇ ਅਕਾਲੀ ਦਾ ਦਲ ਦਾ ਕੋਈ ਲੀਡਰ ਜਿਹੜਾ ਕਾਂਗਰਸ ਦੇ ਕਿਸੇ ਲੀਡਰ ਦੀ ਹਾਮੀ ਭਰਦਾ ਆ। ਸੋ ਲਗਭਗ ਇਸ ਵਕਤ ਕੇਂਦਰ ਬਿੰਦੂ ਜਿਹੜਾ ਸਿਆਸਤ ਦਾ ਉਹ ਪ੍ਰਤਾਪ ਸਿੰਘ ਬਾਜਵਾ ਜਿਹੜਾ ਉਹ ਬਣ ਗਏ ਨੇ। ਸੋ ਦੱਸਿਓ ਕਿਸ ਤਰੀਕੇ ਨਾਲ, ਜਿਸ ਤਰੀਕੇ ਨਾਲ ਕਾਂਗਰਸ ਦੀ ਸਾਰੀ, ਖਾਸ ਤੌਰ ਤੇ ਰਾਜਾ ਵੜਿੰਗ ਤੋਂ ਲੈ ਕੇ, ਵੈਸੇ ਤਾਂ ਜਦੋਂ ਇਹਨਾਂ ਦੀਆਂ ਸਪੀਚਾਂ ਸੁਣਨ ਵਾਲੀਆਂ ਹੁੰਦੀਆਂ, ਪਿਛਲੇ ਦਿਨੀ ਮੈਂ ਇੱਕ ਇਹਨਾਂ ਦੀ ਸਪੀਚ ਸੁਣ ਰਿਹਾ ਸੀ ਤੇ ਵੜਿੰਗ ਸਾਹਿਬ ਇਹ ਕਹਿਣ ਡਏ ਸੀਗੇ ਵੀ ਸੁਖਜਿੰਦਰ ਰੰਧਾਵਾ ਤੇ ਬਾਜਵੇ ਹੋਣੀ ਤਾਂ ਕਹਿੰਦੇ ਆਪਣੀ ਉਮਰ ਭੋਗੀ ਬੈਠੇ ਆ ਹੁਣ, ਤੇ ਅੱਜ ਉਹ ਉਹਨਾਂ ਦੇ ਪੱਖ 'ਚ ਖੜੇ ਨਜ਼ਰ ਆਏ ਤੇ ਉਹਨਾਂ ਦੇ ਪੱਖ 'ਚ ਜਿਹੜਾ ਉਹ ਵਿਰੋਧ ਪ੍ਰਦਰਸ਼ਨ ਕਰਨ ਦੀ ਵੀ ਗੱਲ ਕੀਤੀ ਉਹਨਾਂ ਨੇ। ਸੋ ਦੱਸੋ ਇਸ ਵਕਤ ਪ੍ਰਤਾਪ ਸਿੰਘ ਬਾਜਵਾ ਕਿੰਨੇ ਕੁ ਵੱਡੇ ਲੀਡਰ ਇਸ ਸਾਰੇ ਸਿਲਸਿਲੇ ਵਿੱਚ ਬਣ ਗਏ ਨੇ ਤੇ ਹੋ ਕੀ ਰਿਹਾ?
ਦੇਖੋ ਮਨਦੀਪ ਜੀ, ਸਭ ਤੋਂ ਪਹਿਲੀ ਗੱਲ, ਇਹ ਪੰਜਾਬ ਦਾ ਮੁੱਦਾ ਹੀ ਹੈ ਨਹੀਂ ਸੀ, ਇਹ ਮੁੱਦਾ ਪੰਜਾਬ ਦਾ ਬਣਾ ਦਿੱਤਾ ਗਿਆ ਹੈਗਾ। ਪੰਜਾਬ ਦੇ ਵਿੱਚ ਮਤਲਬ ਬਹੁਤ ਸਾਰੇ ਮਸਲੇ ਨੇ, ਉਹਨਾਂ ਮਸਲਿਆਂ ਦੇ ਉੱਤੇ ਗੱਲ ਕਰਨ ਦੀ ਲੋੜ ਸੀਗੀ। ਜਿਹੜਾ ਮਸਲਾ ਬਣਾ ਦਿੱਤਾ ਗਿਆ, ਇਹ ਮਸਲੇ ਦੇ ਲਈ ਦੋਨੇ ਧਿਰਾਂ ਬਰੋਬਰ ਦੀਆਂ ਜ਼ਿੰਮੇਵਾਰ ਨੇ, ਕਾਂਗਰਸ ਵੀ ਔਰ ਆਮ ਆਦਮੀ ਪਾਰਟੀ ਵੀ। ਕਾਂਗਰਸ ਪਾਰਟੀ ਇਸ ਕਰਕੇ ਕਿ ਉਹਨਾਂ ਨੇ ਪੰਜਾਬ ਦੇ ਜਿਹੜੇ ਲੋਕਾਂ ਦੇ ਮੁੱਦੇ ਨੇ, ਉਹਨਾਂ ਮੁੱਦਿਆਂ ਤੇ ਕਦੇ ਕੋਈ ਐਜੀਟੇਸ਼ਨ ਨਹੀਂ ਕੀਤੀ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ। ਜਦੋਂ ਦੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਆ, ਵਿਰੋਧੀ ਧਿਰ ਦਾ ਰੋਲ ਇਹ ਨਿਭਾ ਹੀ ਨਹੀਂ ਪਾ ਰਹੇ। ਮਤਲਬ ਇਹਨਾਂ ਨੇ ਪੰਜਾਬ ਦੇ ਵਿੱਚ ਕਿੰਨੇ ਮੁੱਦੇ ਨੇ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਸੀਗੀ, ਹਰਾ ਪੈਨ ਚਲਾਉਣ ਦੀ ਗੱਲ ਸੀਗੀ, ਨਹੀਂ ਦਿੱਤਾ। ਕੱਚੇ ਕਾਮਿਆਂ ਨੂੰ ਪੱਕੇ ਕਰਨ ਦੀ ਗੱਲ ਸੀਗੀ, ਨਹੀਂ ਕੀਤੇ। ਔਰਤਾਂ ਨੂੰ ਹਜ਼ਾਰ ਰੁਪਈਆ ਪਹਿਲਾਂ, ਫਿਰ ਗਿਆਰਾਂ ਸੌ ਦੇਣ ਦੀ ਗੱਲ ਸੀ, ਅੱਧਿਓਂ ਵੱਧ ਸਰਕਾਰ ਦਾ ਟਾਈਮ ਲੰਘ ਗਿਆ, ਨਹੀਂ ਦਿੱਤਾ। ਔਰ ਇਹ ਮੁੱਦੇ ਉਹ ਨੇ ਜਿਨ੍ਹਾਂ ਮੁੱਦਿਆਂ ਤੇ ਕਾਂਗਰਸ ਬਹੁਤ ਚੰਗੀ ਤਰ੍ਹਾਂ ਦੇ ਨਾਲ ਸਰਕਾਰ ਨੂੰ ਘੇਰ ਸਕਦੀ ਸੀ, ਇਹਨਾਂ ਨੇ ਘੇਰੀ ਨਹੀਂ ਹੈ। ਔਰ ਹੋ ਕੀ ਰਿਹਾ, ਕਾਂਗਰਸ ਪਾਰਟੀ ਦੇ ਦੋ ਲੀਡਰ ਨੇ ਜਿਹੜੇ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ, ਇਹ ਦੋਨੇ ਫਰੈਂਡਲੀ ਮੈਚ ਖੇਡ ਰਹੇ ਨੇ ਆਮ ਆਦਮੀ ਪਾਰਟੀ ਦੇ ਨਾਲ, ਪਾਸ ਦੇ ਕੇ ਖੇਡ ਰਹੇ ਨੇ। ਇਹ ਕੁਝ ਮੁੱਦੇ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਨੂੰ ਦਿੰਦੇ ਨੇ ਔਰ ਆਮ ਆਦਮੀ ਪਾਰਟੀ ਉਹਨਾਂ ਮੁੱਦਿਆਂ ਦੇ ਉੱਤੇ ਇਹਨਾਂ ਦੇ ਉੱਤੋਂ ਦੀ ਪੈਂਦੀ ਆ, ਉੱਤੋਂ ਦੀ ਪੈ ਕੇ ਬਾਲ ਦੀ ਖੱਲ ਲਾਹੁਣ ਤੱਕ ਜਿਹੜੀ ਉਹ ਜਾਂਦੀ ਹੈ। ਪਹਿਲਾਂ ਵੀ ਇਹਨਾਂ ਨੇ ਇਦਾਂ ਹੀ ਕੀਤਾ, ਹੁਣ ਵੀ ਇਹੀ ਕੁਝ ਕਰ ਰਹੇ ਨੇ ਇਹ।
ਬਹੁਤ। ਔਰ ਹੁਣ ਤੁਸੀਂ ਦੇਖੋ ਕਿ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੀ ਮਤਲਬ ਵਧਵੀਂ ਗੱਲ ਕੀਤੀ, ਇਹਨੇ ਫੁਕਰੀ ਮਾਰੀ ਆ, ਵਧਵੀਂ ਗੱਲ ਕੀਤੀ ਆ, ਲੋੜ ਨਹੀਂ ਸੀ ਕਰਨ ਦੀ ਕਿ ਜੀ ਪੰਜਾਹ ਬੰਬ ਆ ਗਏ, ਅਠਾਰਾਂ ਚੱਲ ਗਏ, ਬੱਤੀ ਜਿਹੜੇ ਅਣਦੱਸੇ ਮਤਲਬ ਹਜੇ ਚੱਲੇ ਨਹੀਂ ਹੈਗੇ ਉਹ ਚੱਲਣ ਵਾਲੇ ਨੇ। ਉਹਦੇ ਚੋਂ ਪੰਜਾਬ ਸਰਕਾਰ ਨੇ ਨਾਲ ਦੀ ਨਾਲ ਸਰਗਰਮੀ ਦਿਖਾਈ, ਇਹਦੇ ਘਰੇ ਪੁਲਿਸ ਪਹੁੰਚ ਗਈ। ਉਹ ਕਹਿੰਦੇ ਜੀ ਦੱਸੋ ਕਿੱਥੇ ਨੇ ਉਹ, ਇਹ ਕਹਿੰਦਾ ਜੀ ਮੈਂ ਦੱਸ ਨਹੀਂ ਸਕਦਾ।
ਜੀ
ਐਫ ਆਈ ਆਰ ਦਰਜ ਹੋ ਗਈ, ਐਫ ਆਈ ਆਰ ਦਰਜ ਹੋ ਗਈ। ਔਰ ਅੱਜ ਹਾਈ ਕੋਰਟ ਦੇ ਵਿੱਚ ਇਹਨਾਂ ਦੇ ਵਕੀਲ ਗਏ ਕਿ F I R the copy ਚਾਹੀਦੀ ਆ ਨਾ, ਚਲੋ ਪੁਲਿਸ ਥਾਣੇ ਵਾਲਿਆਂ ਨੇ ਹਾਈ ਜਿਹੜੀ F I R the copy ਦੇ ਦਿੱਤੀ। ਐਫ ਆਈ ਆਰ ਦੇ ਵਿੱਚ ਜਿਹੜਾ ਇਹਨਾਂ ਨੇ ਪਹਿਲਾਂ ਇੰਡੀਅਨ ਪੀਨਲ ਕੋਡ ਹੁੰਦੀ ਸੀਗੀ, ਹੁਣ ਭਾਰਤੀ ਨਿਆਂ ਸੰਹਿਤਾ, ਭਾਰਤੀ ਨਿਆਂ ਸੰਹਿਤਾ ਦੀ ਉਹ ਧਾਰਾ ਲਾਤੀ ਜਿਹੜੀ ਨਾਨ ਬੇਲੇਬਲ ਆ, ਜ਼ਮਾਨਤ ਹੈ ਨਹੀਂ। ਹੁਣ ਉਹਦੇ ਚ ਅੱਜ ਪੇਸ਼ ਹੋਣਾ ਸੀ ਸਾਈਬਰ ਸੈੱਲ ਥਾਣੇ ਦੇ ਵਿੱਚ, ਪ੍ਰਤਾਪ ਸਿੰਘ ਬਾਜਵਾ ਪੇਸ਼ ਨਹੀਂ ਹੋਏ। ਇਹਨਾਂ ਦੇ ਵਕੀਲ ਪ੍ਰਦੀਪ ਵਿਰਕ ਜਿਹੜਾ ਖਾਸਾ ਚਰਚਿਤ ਚਿਹਰਾ ਗਾ, ਉਹ ਪੇਸ਼ ਹੋਏ ਔਰ ਉਹਨਾਂ ਨੇ ਕਿਹਾ ਜੀ ਕੱਲ ਨੂੰ ਪ੍ਰਤਾਪ ਸਿੰਘ ਬਾਜਵਾ ਆਉਣਗੇ।
ਜੀ
ਹੁਣ ਕੱਲ ਨੂੰ ਪ੍ਰਤਾਪ ਸਿੰਘ ਬਾਜਵਾ ਜਾਣਗੇ ਸਾਈਬਰ ਸੈੱਲ ਥਾਣੇ ਦੇ ਵਿੱਚ। ਇਹ ਮਸਲੇ ਨੂੰ ਪੰਜਾਬ ਦਾ ਐਡਾ ਵੱਡਾ ਮਸਲਾ ਬਣਾ ਕੇ ਪੇਸ਼ ਕਰਤਾ ਮੀਡੀਆ ਨੇ ਵੀ, ਆਮ ਆਦਮੀ ਪਾਰਟੀ ਨੇ ਵੀ, ਕਾਂਗਰਸ ਨੇ ਵੀ, ਜਿਵੇਂ ਪੰਜਾਬ ਦੇ ਸਾਰੇ ਬੁਨਿਆਦੀ ਮਸਲਿਆਂ ਦੀ ਜੜ ਹੀ ਇਸ ਗੱਲ 'ਚ ਪਈ ਹੁੰਦੀ ਹੈ।
ਜੀ।
ਇਹ ਪੰਜਾਬ ਦੇ ਵਿੱਚ ਮਤਲਬ ਕੋਈ ਐਡੀ ਵੱਡੀ ਗੱਲ ਨਹੀਂ ਸੀ। ਜੇ ਬਾਜਵੇ ਨੇ ਇਹ ਬਦਮੀ ਗੱਲ ਕਰ ਵੀ ਦਿੱਤੀ ਸੀ, ਕੋਈ ਫੁਕਰੀ ਮਾਰਤੀ ਸੀ ਕਿਸੇ ਗੱਲ ਦੇ ਉੱਤੇ, ਮੈਨੂੰ ਬਾਹਲੀ ਨੌਲੇਜ ਹੈ, ਤਾਂ ਇਹਨੂੰ ਇਗਨੋਰ ਕੀਤਾ ਜਾ ਸਕਦਾ ਸੀਗਾ। ਔਰ ਆਮ ਆਦਮੀ ਪਾਰਟੀ ਨੇ ਇਸ ਮਸਲੇ ਦੇ ਉੱਤੇ ਜਿਸ ਰੂਪ ਦੇ ਵਿੱਚ ਪਿਛਲੇ ਦੋ ਦਿਨਾਂ ਤੋਂ ਕੰਸੰਟਰੇਟ ਕੀਤਾ ਔਰ ਜਿਵੇਂ ਇਸ ਮਸਲੇ ਤੇ ਬਾਲ ਦੀ ਖੱਲ ਲਾਹੁਣ ਤੱਕ ਗਏ ਨੇ, ਜਾਂ ਪੰਜਾਬ ਦਾ ਸਾਡਾ ਜਿਹੜਾ ਮੀਡੀਆ ਉਹ ਇਸ ਮਸਲੇ ਦੇ ਉੱਤੇ ਚੱਲ ਰਿਹਾ ਹੈਗਾ, ਉਹਦੇ ਚ ਹੁਣ ਕੱਲ ਨੂੰ ਵੀ ਇਹੀ ਕੁਝ ਹੋਣਾ ਹੈ।
ਜੀ
ਕੈਮਰੇ ਲੈ ਕੇ ਮੀਡੀਆ ਵਾਲਿਆਂ ਨੇ ਥਾਣੇ ਮੂਹਰੇ ਖੜੇ ਹੋਣਾ, ਪ੍ਰਤਾਪ ਸਿੰਘ ਬਾਜਵਾ ਵਕੀਲਾਂ
ਜਿਹੜੀ ਗੱਲ ਪ੍ਰਦੀਪ ਤੁਸੀਂ ਕਰ ਰਹੇ ਹੋ, ਉਹ ਇਹੀ ਗੱਲ ਜਿਹੜੀ bikram majithia ਹੁਣੀ ਵੀ ਅੱਜ ਕਰ ਰਹੇ ਸੀ। ਉਹ ਕਹਿੰਦੇ ਕਿ ਉੱਦਾਂ ਤੁਸੀਂ ਕਿਸੇ ਮੁੱਦੇ ਨੂੰ ਹੋਰ ਇੰਨਾ ਕੁਝ ਹੋ ਰਿਹਾ, ਅੱਜ ਮਜੀਠੇ 'ਚ ਵੀ ਰਾਤੀ ਉਹਨਾਂ ਦੀ ਘਟਨਾ ਵਾਪਰੀ, ਇੱਕ ਗੋਲੀਆਂ ਚੱਲੀਆਂ ਪੈਟਰੋਲ ਪੰਪ ਤੇ, ਕਹਿੰਦੇ ਵੀ ਉਹਨਾਂ ਘਟਨਾਵਾਂ ਨੂੰ ਤੁਸੀਂ ਸੀਰੀਅਸ ਇੰਨਾ ਲੈਂਦੇ ਨਹੀਂ ਤੇ ਇਸ ਇੱਕ ਲੀਡਰ ਦੇ ਬਿਆਨ ਨੂੰ ਤੁਸੀਂ ਇੰਨਾ ਸੀਰੀਅਸ ਲੈ ਲਿਆ, ਤੇ ਕਹਿੰਦੇ ਉੱਥੇ ਪੁਲਿਸ ਪਹੁੰਚਤੀ, ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਤੇ ਕਹਿੰਦੇ ਹੁਣ ਪਰਚਾ ਜਿਹੜਾ ਕਹਿੰਦੇ ਉਹ ਸਾਰੇ ਇੱਕ I T cell ਦਾ ਜਿਹੜਾ ਪਰ ਦਰਜ ਕੀਤਾ, ਕਹਿੰਦੇ ਕੋਈ ਗੱਲਾਂ ਮੇਲ ਨਹੀਂ ਖਾਂਦੀਆਂ ਇਹ।
ਨਹੀਂ, ਪ੍ਰਤਾਪ ਸਿੰਘ ਬਾਜਵਾ ਤੇ ਐਫ ਆਈ ਆਰ ਕਰਤੀ ਇਹਨਾਂ ਨੇ, ਉਹਨੇ ਕਹਿਤਾ ਵੀ ਬੱਤੀ ਬੰਬ ਬਣ ਚੱਲੇ ਨੇ। ਕਿਸਾਨਾਂ ਤੇ ਕਰਨ ਨਾ, ਉਹ ਕਹਿੰਦੇ ਨੇ ਵੀ ਟਰਾਲੀਆਂ ਨੇ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਘਰੇ ਖੜੀਆਂ ਨੇ, ਕਰਨ ਇਸ ਮਸਲੇ ਦੀ ਜਾਂਚ। ਉਹ ਸਬੂਤ ਲਈ ਬੈਠੇ ਨੇ ਕਿਸਾਨ, ਵੀਡੀਓ ਬਣਾਈ ਬੈਠੇ ਨੇ, ਉਹ ਕਹਿੰਦੇ ਜੀ ਗਰਲਾਲ ਘਨੌਰ ਦੇ ਰਿਸ਼ਤੇਦਾਰਾਂ ਦੇ ਘਰੇ ਖੜੀਆਂ ਟਰਾਲੀਆਂ। ਮਤਲਬ ਉਹ ਮਸਲੇ ਤੇ ਉੱਤੇ ਕੋਈ ਸਰਗਰਮੀ ਨਹੀਂ ਹੈ, ਉਹਦੇ ਉੱਤੇ ਕੋਈ ਇਹਨਾਂ ਦੀ ਐਕਟੀਵਿਟੀ ਨਹੀਂ ਹੈ। ਬਹੁਤ ਸਾਰੇ ਮਸਲੇ ਨੇ ਜਿੰਨਾ ਮਸਲਿਆਂ ਦੇ ਉੱਤੇ ਲੋਕ ਇਹਨਾਂ ਨੂੰ ਸਵਾਲ ਪੁੱਛ ਰਹੇ ਨੇ, ਉੱਥੇ ਕੋਈ ਕੋਈ ਐਕਟੀਵਿਟੀ ਨਹੀਂ ਹੈ, ਕੋਈ ਸਰਗਰਮੀ ਨਹੀਂ ਹੈ। ਸੋ ਪ੍ਰਤਾਪ ਸਿੰਘ ਬਾਜਵਾ ਦੇ ਮਸਲੇ ਦੇ ਉੱਤੇ ਬਹੁਤ ਵੱਡੀ ਸਰਗਰਮੀ ਆ। ਇਹਦੇ ਵਿੱਚ ਮੈਂ ਤਾਂ ਦੋਨੇ ਤਰ੍ਹਾਂ ਨੂੰ ਬਰਾਬਰ ਦੀਆਂ ਜ਼ਿੰਮੇਵਾਰ ਸਮਝਦਾ ਜੀ, ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਦੋਨੇ ਲੀਡਰ, ਸਾਰੀ ਕਾਂਗਰਸ ਨਹੀਂ ਦੋਨੇ ਲੀਡਰ।
ਜੀ
ਔਰ ਤੁਸੀਂ ਹੋਰ ਦੇਖੋ ਹੈਰਾਨੀਜਨਕ, ਅੱਜ ਬਹੁਤ ਸਾਰੇ ਥਾਵਾਂ ਦੇ ਉੱਤੇ ਪੁਤਲੇ ਫੂਕਣ ਦੇ ਲਈ ਕਾਂਗਰਸੀ ਸੜਕਾਂ ਤੇ ਆ ਗਏ।
ਜੀ
ਕੱਲ ਨੂੰ ਕਾਂਗਰਸ ਨੇ ਵੱਡੇ ਪ੍ਰਦਰਸ਼ਨ ਕਰਨੇ ਨੇ ਵੀ ਪ੍ਰਤਾਪ ਸਿੰਘ ਬਾਜਵੇ ਤੇ ਐਫ ਆਈ ਆਰ ਕਰਤੀ। ਹੁਣ ਇਹਦੇ ਤੇ ਭਾਰਤ ਭੂਸ਼ਣ ਆਸ਼ੂ ਵਰਗੇ ਨਹੀਂ ਚੀਕਾਂ ਮਾਰਨਗੇ।
ਆਸ਼ੂ ਵਰਗੇ ਕਹਿੰਦੇ ਪ੍ਰਤਾਪ ਸਿੰਘ ਬਾਜਵੇ ਤੇ ਤਾਂ ਚਲੋ ਐਫ ਆਈ ਆਰ ਕੀਤੀ ਹੈ, ਆਸ਼ੂ ਵਰਗਿਆਂ ਨੂੰ ਤਾਂ ਚੱਕ ਕੇ ਜੇਲ੍ਹਾਂ 'ਚ ਸੁੱਟਿਆ ਗਾ, ਉਦੋਂ ਕਿਉਂ ਨਹੀਂ ਸਰਗਰਮੀ ਦਿਖਾਈ ਕਾਂਗਰਸ ਨੇ? ਸੋ ਪ੍ਰਤਾਪ ਸਿੰਘ ਬਾਜਵਾ ਤੇ ਐਫ ਆਈ ਆਰ ਹੁੰਦੀ ਹੈ ਤਾਂ ਸਾਰੀ ਕਾਂਗਰਸ ਸੜਕਾਂ ਤੇ ਆਊਗੀ। ਕਿੰਨੇ ਲੀਡਰ ਨੇ ਇਹਨਾਂ ਦੇ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਨੇ ਚੱਕ ਕੇ ਅੰਦਰ ਕੀਤੇ ਔਰ ਇਹਨਾਂ ਦੇ ਪਾਰਟੀ ਦੇ ਪ੍ਰਧਾਨ ਨੇ ਕਿਸੇ ਦੇ ਪੱਖ 'ਚ ਹਾਅ ਦਾ ਨਾਅਰਾ ਤੱਕ ਨਹੀਂ ਮਾਰਿਆ। ਤਾਂ ਇਹ ਸਥਿਤੀ ਜਿਹੜੀ ਕਾਂਗਰਸ ਦੀ ਬਣੀ ਹੋਈ ਆ, ਇਹ ਸਥਿਤੀ ਨੂੰ ਲੋਕਾਂ ਨੂੰ ਗੌਰ ਦੇ ਨਾਲ ਦੇਖਣਾ ਚਾਹੀਦਾ ਔਰ ਇਹ ਸਥਿਤੀ ਦੇ ਲਈ ਜ਼ਿੰਮੇਵਾਰ ਕੌਣ ਹੈ ਉਹਨੂੰ ਐਕਸਪੋਜ਼ ਕਰਨਾ ਚਾਹੀਦਾ। ਔਰ ਜੋ ਪੰਜਾਬ ਦੇ ਵਿੱਚ ਦੋਨੇ ਤਰ੍ਹਾਂ ਕਰ ਰਹੀਆਂ ਨੇ, ਵਿਧਾਨ ਸਭਾ ਦੇ ਅੰਦਰ ਵੀ ਬਾਹਰ ਵੀ ਫਰੈਂਡਲੀ ਮੈਚ ਹੋ ਰਿਹਾ। ਪਿਛਲੇ ਦਿਨਾਂ 'ਚ ਵਿਧਾਨ ਸਭਾ ਸੈਸ਼ਨ ਦੇ ਵਿੱਚ ਕਿਤੇ ਰੁੱਸ ਕੇ ਆ ਗਏ, ਕਿਤੇ ਜੀ ਇਹਨਾਂ ਨੇ ਆਹ ਨਹੀਂ ਕੀਤਾ ਉਹ ਨਹੀਂ ਕੀਤਾ, ਔਰ ਦੋਨੇ ਲੀਡਰ ਇਹ ਪ੍ਰਤਾਪ ਸਿੰਘ ਬਾਜਵਾ ਦੀ ਵੀ ਤੇ ਪੰਜਾਬ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਵੀ ਬਾਕੀ ਕਾਂਗਰਸ ਨਾਲੋਂ ਟੁੱਟੇ ਹੋਏ ਨਜ਼ਰ ਆ ਰਹੇ ਨੇ। ਅਗਲੀ ਗੱਲ ਦੇਖੋ, ਇਹਦੇ ਤੇ ਜੋ ਬਿਕਰਮਜੀਤ ਸਿੰਘ ਮਜੀਠੀਆ ਨੇ ਕਿਹਾ, ਮਜੀਠੀਆ ਹੋਰਾਂ ਨੇ ਪ੍ਰਤਾਪ ਸਿੰਘ ਬਾਜਵਾ ਦੇ ਪੱਖ ਦੇ ਵਿੱਚ ਬਿਆਨ ਆ ਜਿਹੜਾ ਦਿੱਤਾ ਹੈਗਾ, ਲੇਕਿਨ ਹੈਰਾਨੀਜਨਕ ਜਿਹੜੀ ਗੱਲ ਮੈਂ ਦੇਖ ਰਿਹਾ, ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਅਜੇ ਤੱਕ ਕਾਂਗਰਸ ਦਾ ਵੱਡਾ ਹਿੱਸਾ ਚੁੱਪ ਹੈ। ਭਾਰਤ ਭੂਸ਼ਣ ਆਸ਼ੂ ਚੁੱਪ ਹੈ, charnjit channi ਚੁੱਪ ਹੈ, ਰਾਣਾ ਗੁਰਜੀਤ ਚੁੱਪ ਹੈ।
ਜੀ।
ਮਤਲਬ ਕਾਂਗਰਸ ਦਾ ਇੱਕ ਵੱਡਾ ਹਿੱਸਾ ਹੈਗਾ ਜਿਹੜਾ ਪੰਜਾਬ ਦੇ ਵਿੱਚ, ਉਹ ਚੁੱਪ ਹੈ। ਕਾਂਗਰਸ ਹਾਈ ਕਮਾਂਡ ਦੇ ਵਿੱਚੋਂ ਵੀ ਜੈਰਾਮ ਰਮੇਸ਼ ਨੇ ਬੋਲਿਆ ਗਾ, ਉਹ ਕਹਿੰਦੇ ਜੀ ਜੋ ਮੀਡੀਆ 'ਚ ਪਿਆ, ਜੋ ਮੀਡੀਆ ਦੇ ਵਿੱਚ ਪਿਛਲੇ ਦਿਨਾਂ 'ਚ ਆਇਆ, ਪ੍ਰਤਾਪ ਸਿੰਘ ਬਾਜਵਾ ਨੇ ਉਹੀ ਬੋਲਿਆ। ਲੇਕਿਨ ਕਾਂਗਰਸ ਹਾਈ ਕਮਾਂਡ ਦਾ ਵੀ ਇੱਕ ਵੱਡਾ ਹਿੱਸਾ ਗਾ ਜਿਹੜਾ ਜਿਹੜਾ ਅਕਸਰ ਬੋਲਦੇ ਆ ਕਾਂਗਰਸ ਦੇ ਸਪੋਕਸਮੈਨ ਬਹੁਤ ਸਾਰੇ ਮਸਲਿਆਂ ਦੇ ਉੱਤੇ, ਉਹ ਚੁੱਪ ਨੇ। ਸੋ ਸਵਾਲ ਇੱਥੇ ਹੀ ਖੜਾ ਕਿ ਇਹ ਵੱਡਾ ਮਸਲਾ ਨਹੀਂ ਹੈ ਐਡਾ ਜਿੱਡਾ ਇਹਨੂੰ ਬਣਾ ਦਿੱਤਾ ਗਿਆ।
ਆ ਬਿਲਕੁਲ ਚੰਨੀ ਸਾਹਿਬ,
ਵੱਡਾ ਮਸਲਾ ਲਾਅ ਐਂਡ ਆਰਡਰ ਦਾ ਮਸਲਾ ਹੈ, ਉਹਨੂੰ ਕੰਟਰੋਲ ਕਰਨਾ ਬਣਦਾ।
ਮੈਂ
ਵੱਡਾ ਮਸਲਾ ਪੰਜਾਬ ਦੇ ਵਿੱਚ ਚੱਲ ਰਿਹਾ ਬਲਡੋਜ਼ਰ ਹੈ, ਛੋਟੇ ਨਸ਼ਾ ਵੇਚਣ ਵਾਲੇ ਔਰ ਛੋਟੇ ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਦੇ ਘਰ ਢਾਹ ਤੇ।
ਜੀ
ਇਹ ਕਿਉਂ ਨਹੀਂ ਬੋਲੇ partap bajwa ਤੇ ਰਾਜਾ ਵੜਿੰਗ ਇਸ ਵਿਸ਼ੇ ਦੇ ਉੱਤੇ? ਉਦੋਂ ਕਿਉਂ ਨਹੀਂ ਸੜਕਾਂ ਤੇ ਆਏ ਉਹਨਾਂ ਲੋਕਾਂ ਦੇ ਪੱਖ ਦੇ ਵਿੱਚ ਵੀ ਵੱਡੇ ਮਗਰਮੱਛਾਂ ਨੂੰ ਫੜੋ?
ਜੀ ਆ ਚਲੋ ਇਹ ਤਾਂ ਜੀ ਇਹ ਇਹ ਤਾਂ ਗੱਲ ਮੈਂ ਵੀ ਜਿਹੜੀ ਤੁਸੀਂ ਹੁਣੇ ਕਰਕੇ ਹਟੀ ਆ ਚੰਨੀ ਸਾਹਿਬ ਵਾਲੀ, ਚਲੋ ਰਾਣਾ ਗੁਰਜੀਤ ਹੋਣਾ ਦਾ ਤਾਂ ਬੋਲਣ ਦੀ ਆਸ ਨਹੀਂ ਕੀਤੀ ਜਾ ਸਕਦੀ ਜੋ ਅੱਜ ਕੱਲ੍ਹ ਉਹਨਾਂ ਦਾ ਮਾਹੌਲ ਇੱਥੇ ਚੱਲ ਰਿਹਾ ਵਾ।
ਜੀ
ਰਾਜਾ ਵੜਿੰਗ ਬੋਲੇ ਨੇ, ਪਰ ਜਿਹੜੀ ਤੁਸੀਂ charnjit channi ਹੋਣਾ ਦੀ ਗੱਲ ਕੀਤੀ ਹੈ ਉਹ ਕਿਤੇ ਰੜਕਦੇ ਨਹੀਂ, ਹਾਲਾਂਕਿ ਸਭ ਤੋਂ ਵੱਧ ਇਸ ਵਕਤ ਉਹ ਐਕਟਿਵ ਨੇ। ਜਿਹੜਾ ਵੀ ਕੋਈ ਘਟਨਾ ਹੁੰਦੀ ਆ ਤਾਂ ਉੱਤੇ ਉਹਨਾਂ ਦਾ ਬਿਆਨ ਨਾਲ ਦੀ ਨਾਲ ਆ ਜਾਂਦਾ, ਚਾਹੇ ਉਹ ਪਾਰਲੀਮੈਂਟ ਵਿੱਚ ਬੋਲਦੇ ਨੇ, ਚਾਹੇ ਉੱਦਾਂ ਮੀਡੀਆ ਨੂੰ ਬਿਆਨ ਦਿੰਦੇ ਨੇ। ਪਰ ਇਸ ਮਸਲੇ ਜਿਵੇਂ ਮੈਂ ਸ਼ੁਰੂਆਤ 'ਚ ਵੀ ਇੱਕ ਥੋੜ੍ਹੀ ਜਿਹੀ ਛੇੜੀ ਸੀ ਗੱਲ ਇਹ ਕਿ ਕਿਤੇ ਨਾ ਕਿਤੇ ਕੇਂਦਰ ਬਿੰਦੂ ਵਿੱਚ ਪ੍ਰਤਾਪ ਸਿੰਘ ਬਾਜਵਾ ਆ ਗਏ ਨੇ, ਕਿਉਂਕਿ ਹੁਣ ਗਾਂਹ ਵੋਟਾਂ ਵਾਲੇ ਸਾਲ ਵੀ ਨੇੜੇ ਆ ਰਹੇ ਨੇ ਤੇ ਹੁਣ ਅੰਦਰ ਖਾਤੇ ਜਿਹੜੀ ਜੰਗ ਤਾਂ ਉਹ ਚੱਲ ਹੀ ਪਈ ਆ ਵੀ ਕਿਹੜਾ ਲੀਡਰ ਅੱਗੇ ਰਹੂਗਾ, ਕਿਹੜਾ ਪਿੱਛੇ ਰਹੂਗਾ। ਸੋ ਉਸ ਐਂਗਲ ਤੋਂ ਵੀ ਦੇਖਿਆ ਜਾਵੇ ਤੇ ਇਸ ਵਕਤ ਇਹ ਮੈਨੂੰ ਲੱਗਦਾ ਬੇਸ਼ੱਕ ਐਫ ਆਈ ਆਰ ਹੋਈ ਆ, ਪਰ ਐਫ ਆਈ ਆਰ ਦਾ ਕੋਈ ਬਹੁਤਾ ਲੀਡਰਾਂ ਨੂੰ ਨਹੀਂ ਹੁੰਦਾ, ਪਰ ਇਹ ਜ਼ਰੂਰ ਹੈ ਕਿ ਇਹ ਮੁੱਦਾ ਬਾਜਵਾ ਸਾਹਿਬ ਨੂੰ ਇਸ ਵਕਤ ਪੂਰਾ ਮਾਫਕ ਬੈਠ ਰਿਹਾ ਉਹਨਾਂ ਦੇ ਸਿਆਸੀ ਕੈਰੀਅਰ ਨੂੰ ਦੇਖਦਿਆਂ ਹੋਏ।
ਹਾਂਜੀ, ਦੋਨੇ ਤਰ੍ਹਾਂ ਨੂੰ ਦੋਨੇ ਤਰ੍ਹਾਂ ਨੂੰ ਫਿੱਟ ਬੈਠ ਰਿਹਾ। ਮਨਦੀਪ ਜੀ, ਤੁਸੀਂ ਬਹੁਤ ਕਮਾਲ ਦੀ ਗੱਲ ਕੀਤੀ ਹੈ। ਬਾਜਵਾ ਹੋਰਾਂ ਨੂੰ ਫਿੱਟ ਬੈਠ ਰਿਹਾ, ਉਹ ਤੇ ਐਫ ਆਈ ਆਰ ਕਰਤੀ, ਉਹਦੇ ਤੇ ਸਾਰਾ ਕੇਂਦਰਿਤ ਕਰਤਾ, ਉਹਨੂੰ ਵੱਡਾ ਲੀਡਰ ਜਿਹੜਾ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਬਣਾਉਣ ਦੀ ਕੋਸ਼ਿਸ਼ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਫਿੱਟ ਬੈਠ ਰਿਹਾ। ਇਹਨਾਂ ਨੇ ਜਿਹੜੇ ਹੋਰ ਮੁੱਦੇ ਨੇ, ਜਿਹੜੇ ਲੋਕਾਂ ਦੇ ਮੁੱਦੇ ਨੇ, ਉਹ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਨੱਬੇ ਦਿਨਾਂ 'ਚ ਇਕਤਾਲੀ ਪੁਲਿਸ ਐਨਕਾਊਂਟਰ ਹੋ ਗਏ ਪੰਜਾਬ ਦੇ ਵਿੱਚ, ਔਰ ਛੋਟੇ ਨਸ਼ਾ ਤਸਕਰਾਂ ਦੇ ਜਾਂ ਛੋਟਾ ਨਸ਼ਾ ਕਰਨ ਵਾਲਿਆਂ ਦੇ ਘਾਟਾ ਤੇ ਇੱਕ ਵੀ ਵੱਡਾ ਨਸ਼ਾ ਤਸਕਰ, ਇੱਕ ਵੀ ਵੱਡਾ ਮਗਰਮੱਛ ਫੜਿਆ ਨਹੀਂ ਹੈ। ਚੌਕੇ ਸਕੂਲ ਦੇ ਮਸਲੇ ਦੇ ਵਿੱਚ ਜਿਸ ਰੂਪ ਦੇ ਵਿੱਚ ਕਿਸਾਨਾਂ ਨੂੰ ਕੁੱਟਿਆ ਗਿਆ, ਉਹ ਮਸਲਾ ਵੱਡਾ ਬਣਿਆ ਪਿਆ।
ਜੀ
ਇਹ ਇਹਨਾਂ ਨੂੰ ਤਾਂ ਮਤਲਬ ਟਰਾਲੀਆਂ ਵਾਲੇ ਮਸਲੇ ਤੋਂ ਬੇਲ ਮਿਲ ਗਈ, ਦੋਨੇ ਤਰ੍ਹਾਂ ਦਾ ਫਾਇਦਾ ਹੋ ਗਿਆ। ਬਾਜਵਾ ਵੀ ਲੀਡਰ ਬਣ ਗਿਆ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਮਤਲਬ ਮਸਲੇ ਨੂੰ ਜਿਹੜਾ ਉਹ ਟਿਲਟ ਕਰਨ ਦੇ ਵਿੱਚ, ਮਸਲੇ ਨੂੰ ਮੋੜਾ ਦੇਣ ਦੇ ਵਿੱਚ ਫਾਇਦਾ ਹੋ ਗਿਆ, ਔਰ ਨਾਲ ਦੀ ਨਾਲ ਮੀਡੀਆ ਨੂੰ ਵੀ ਫਾਇਦਾ ਹੋ ਗਿਆ ਜੀ। ਉਹਨਾਂ ਨੂੰ ਵੀ ਮਤਲਬ ਇਹ ਦਿਖਾਉਣ ਨੂੰ ਹੋ ਗਿਆ ਵੀ ਕੱਲ ਨੂੰ ਤੁਸੀਂ ਦੇਖੋ ਵੀ ਹੁਣ ਕੀ ਹੋ ਰਿਹਾ ਹੈ, ਬਾਜਵਾ ਦੇ ਮਸਲੇ ਤੇ ਕੀ ਹੋ ਰਿਹਾ ਹੈ।
ਜੀ
ਜਿਹੜੇ ਚੁੱਪ ਨੇ ਐਨਕਾਊਂਟਰਾਂ ਦੇ ਮਸਲੇ ਦੇ ਉੱਤੇ, ਜਿਹੜੇ ਚੁੱਪ ਨੇ ਨਸ਼ਾ ਵੱਡੇ ਕਰਨ ਵਾਲੇ ਜਾਂ ਵੱਡੇ ਨਸ਼ਾ ਤਸਕਰਾਂ ਦੇ ਮਸਲੇ ਦੇ ਉੱਤੇ, ਉਹ ਉਹ ਕੱਲ ਨੂੰ ਤੁਸੀਂ ਦੇਖਿਓ ਕਿਸ ਕਿਸ ਰੂਪ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਆਪਣੀ ਗੱਲ ਆ ਜਿਹੜੀ ਉਹ ਰੱਖਦੇ ਨੇ। ਜੀ
ਜੀ ਜੀ ਬਿਲਕੁਲ, ਉਹ ਬੀਬੀ ਵਾਲਾ ਮਸਲਾ ਤਾਂ ਜਮਾਂ ਹੀ ਗਵਾਚ ਗਿਆ ਇਹਦੇ ਵਿੱਚ, ਉਹ ਜਿਹੜੀ ਬੀਬੀ ਥਾਰ ਵਾਲੀ ਬਹੁਤ ਮਸ਼ਹੂਰ ਹੋਈ ਸੀ। ਖੈਰ ਪੱਤੀ ਸਾਹਿਬ, ਆਪਾਂ ਅਗਲੀ ਖਬਰ ਤੇ ਚੱਲਦੇ ਹਾਂ। ਸੋ ਜਿਹੜੀ ਦਿਖਾਉਣ ਵਾਲੀ ਚੀਜ਼ ਆ, ਜੋ ਦਿਖਾਵੇ ਦਾ ਕੰਮ ਕਰਨਾ, ਉਹਨੂੰ ਲੈ ਕੇ ਤਾਂ ਇਹਨਾਂ ਤੇ ਜਿਹੜੇ ਵਿਧਾਇਕ ਇਸ ਵਕਤ ਉਹ ਵੀ ਮੈਨੂੰ ਲੱਗਦਾ ਕਮਾਲ ਹੀ ਕਰੀ ਜਾਂਦੇ ਨੇ। ਅੱਜ ਅੰਬੇਦਕਰ ਜਯੰਤੀ ਸੀ, ਵੱਖ-ਵੱਖ ਥਾਵਾਂ ਤੇ ਸਮਾਗਮ ਹੋਏ। ਇਸੇ ਦੌਰਾਨ ਇੱਕ ਵਿਧਾਇਕ ਇਹਨਾਂ ਦਾ ਆਮ ਆਦਮੀ ਪਾਰਟੀ ਦਾ, ਉਹ ਬੰਦੂਕ ਲੈ ਕੇ ਖੜ ਜਾਂਦਾ ਬੁੱਤ ਦੇ ਕੋਲ, ਕਹਿੰਦਾ ਆਵੇ ਜਿਹਨੇ ਆਉਣਾ। ਸੋ ਪੱਤੀ ਸਾਹਿਬ, ਜੇ ਕਿਸੇ ਨੇ ਬੇਅਦਬੀ ਕਰਨੀ ਆ ਤਾਂ ਤਾਂ ਕਿਸੇ ਵੀ ਦਿਨ ਕਰ ਸਕਦਾ ਆ। ਸੋ ਹੁਣ ਇਹ ਆ ਕਿ ਵਿਧਾਇਕ ਸਾਹਿਬ ਤਾਂ ਸਿਰਫ ਅੱਜ ਦੀ ਦਿਹਾੜੀ ਉੱਥੇ ਕੁਝ ਘੰਟੇ ਜਾਂ ਕੁਝ ਪਲ ਬੰਦੂਕ ਲੈ ਕੇ ਖੜ ਗਏ ਹੋਣੇ ਵੀ ਚਲੋ ਦੋ ਚਾਰ ਫੋਟੋਆਂ ਹੋ ਜਾਣਗੀਆਂ, ਉਸ ਤੋਂ ਬਾਅਦ ਆਪਾਂ ਘਰੇ ਚੱਲ ਜਾਂਗੇ ਆਪਦੀ ਬੰਦੂਕ ਚੱਕ ਕੇ। ਸੋ ਤੁਹਾਨੂੰ ਵੀ ਲੱਗਦਾ ਵੀ ਇਹ ਵਿਧਾਇਕ ਸਾਹਿਬ ਹੁਣ ਕੱਲ੍ਹ ਨੂੰ ਵੀ ਉੱਥੇ ਖੜੇ ਰਹਿਣਗੇ, ਪਰਸੋਂ ਨੂੰ ਵੀ ਖੜੇ ਰਹਿਣਗੇ? ਸੋ ਸੁਰੱਖਿਆ ਦੇ ਪ੍ਰਬੰਧ ਹੋਣਗੇ ਕਿਹੜੇ ਕਿ ਇਕੱਲੇ ਇੱਕ ਦਿਨ ਬੰਦੂਕ ਉੱਥੇ ਲੈ ਕੇ ਖੜਨਾ ਜਿਹੜੀ ਆ ਉਹ ਰਾਖੀ ਹੋ ਜੂਗੀ? ਸੋ ਦੱਸਿਓ ਮਾੜਾ ਜਿਹਾ ਪੂਰੀ ਖਬਰ ਕਿੱਥੋਂ ਦੀ ਆ, ਕਿਹੜੇ ਵਿਧਾਇਕ ਸੀਗੇ ਤੇ ਪੂਰੇ ਮਸਲੇ ਤੇ ਕੀ ਚਰਚਾ ਹੋ ਰਹੀ ਹੈ?
ਦੇਖੋ ਜੀ, ਇਹ ਵਿਧਾਇਕ ਦਾ ਨਾਮ ਕੁਲਵੰਤ ਸਿੰਘ ਹੈ ਔਰ ਇਹ ਮਸਲਾ ਗਾ ਜਿਹੜਾ ਉਹ ਕਾਫੀ ਚਰਚਾ ਦਾ ਵਿਸ਼ਾ ਬਣ ਗਿਆ ਅੱਜ, ਕਿਉਂਕਿ ਉਹਨਾਂ ਨੇ ਬੰਦੂਕ ਲੈ ਕੇ ਡਾਕਟਰ ਭੀਮ ਰਾਓ ਅੰਬੇਦਕਰ ਹੋਰਾਂ ਦੇ ਬੁੱਤ ਦੀ ਜਿਹੜੀ ਰਾਖੀ ਦੇ ਲਈ ਖੜੇ ਹੋਏ ਔਰ ਵੀਡੀਓ ਫੋਟੋਆਂ ਬਹੁਤ ਵਾਇਰਲ ਹੋਈਆਂ। ਅੱਜ ਅੰਬੇਦਕਰ ਜਯੰਤੀ ਹੈਗੀ ਔਰ ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਦੇ ਵਿੱਚ ਬੈਠੇ ਇੱਕ ਵਿਅਕਤੀ ਨੇ, ਜਿਹੜਾ ਬਹੁਤ ਸਾਰੇ ਮਸਲਿਆਂ ਦੇ ਉੱਤੇ ਬੇਤੁਕੇ ਬਿਆਨ ਦੇਣ ਦੇ ਲਈ ਜਾਣਿਆ ਜਾਂਦਾ ਹੈ, ਉਸ ਨੇ ਅੰਬੇਦਕਰ ਹੋਰਾਂ ਦੇ ਨਾਲ ਜੋੜ ਕੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜੀ ਵੰਡੀਆਂ ਪਾਉਣ ਵਾਲੀ ਗੱਲ ਆ ਉਹ ਕੀਤੀ ਹੈ। ਔਰ ਉਹਦੇ ਵਿੱਚ ਇਹ ਸਾਡੇ ਸਮਾਜ ਦੇ ਵਿੱਚ ਇੱਕ ਚੱਲ ਹੀ ਰਿਹਾ ਮਨਦੀਪ ਜੀ ਵਰਤਾਰਾ ਵਰਤਾਰਾ ਇਹ ਚੱਲ ਰਿਹਾ ਹੈਗਾ ਕਿ ਜੋ ਭਾਰਤ ਦੇ ਵਿੱਚ ਪੋਲਰਾਈਜੇਸ਼ਨ ਦੀ ਨੀਤੀ ਹੈ, ਕਿਤੇ ਮਤਲਬ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਦੇ ਉੱਤੇ ਲੋਕਾਂ ਨੂੰ ਵੰਡਿਆ ਜਾ ਰਿਹਾ ਹੈਗਾ, ਤਾਂ ਉਹ ਪੋਲਰਾਈਜੇਸ਼ਨ ਦੀ ਨੀਤੀ ਪੰਜਾਬ ਦੇ ਵਿੱਚ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਨਜ਼ਰ ਆ ਰਹੀ ਹੈਗੀ। ਇੱਕ ਕਿਤੇ ਕਿਸਾਨ ਵਰਸਸ ਵਪਾਰੀ, ਕਿਤੇ ਕਿਸਾਨ ਵਰਸਸ ਬਾਕੀ ਸਾਰੇ, ਕਿਤੇ ਧਰਮ ਦੇ ਆਧਾਰ ਤੇ, ਕਿਤੇ ਜਾਤ ਦੇ ਆਧਾਰ ਤੇ, ਕਿਤੇ ਵਰਗ ਦੇ ਆਧਾਰ ਦੇ ਉੱਤੇ। ਸੋ ਪੰਜਾਬ ਦੇ ਵਿੱਚ ਵੀ ਪਿਛਲੇ ਦਿਨਾਂ ਦੇ ਵਿੱਚ ਜੋ ਡਾਕਟਰ ਭੀਮ ਰਾਓ ਅੰਬੇਦਕਰ ਹੋਰਾਂ ਦਾ ਦੁਆਬੇ ਦੇ ਵਿੱਚ ਬੁੱਤ ਦੀ ਜਿਹੜੀ ਹੈਗੀ ਉਹ ਕਥਿਤ ਬੇਅਦਬੀ ਕੀਤੀ ਗਈ ਹੈ, ਬੜੀ ਮੰਦਭਾਗੀ ਘਟਨਾ ਸੀ, ਉਹ ਨਹੀਂ ਹੋਣੀ ਚਾਹੀਦੀ ਸੀ। ਔਰ ਉਹਨੂੰ ਲੈ ਕੇ ਪੰਜਾਬ ਦੇ ਵਿੱਚ ਵੀ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਹੈਗੀ ਜਿਹੜੀ ਕੁਝ ਵਿਅਕਤੀਆਂ, ਕੁਝ ਸੰਸਥਾਵਾਂ ਦੇ ਵੱਲੋਂ ਕੀਤੀ ਜਾ ਰਹੀ ਆ। ਉਹਦੇ ਇਵਜ਼ ਦੇ ਵਿੱਚ ਅੱਜ ਅੰਬੇਦਕਰ ਜਯੰਤੀ ਦੇ ਮੌਕੇ ਦੇ ਉੱਤੇ ਥਾਂ ਥਾਂ ਦੇ ਉੱਤੇ ਜਿਹੜਾ ਅੰਬੇਦਕਰ ਹੋਰਾਂ ਦੇ ਬੁੱਤ ਦੀ ਰਾਖੀ ਦੇ ਲਈ ਲੋਕ ਆਏ, ਉਹਦੇ ਚੋਂ ਆਮ ਆਦਮੀ ਪਾਰਟੀ ਦਾ ਇੱਕ ਐਮ ਐਲ ਏ ਬੰਦੂਕ ਲੈ ਕੇ ਜਿਹੜਾ ਉਹ ਅੰਬੇਦਕਰ ਹੋਰਾਂ ਦੇ ਬੁੱਤ ਦੀ ਰਾਖੀ ਦੇ ਲਈ ਆਇਆ। ਉਹ ਬੰਦੂਕ ਲੈ ਕੇ ਆਉਣਾ ਕੋਈ ਮਾੜੀ ਗੱਲ ਨਹੀਂ, ਲੇਕਿਨ ਪੰਜਾਬ ਦੇ ਵਿੱਚ ਸਰਕਾਰ ਹੈ ਇਹਨਾਂ ਦੀ, ਇਹ ਪੁਲਿਸ ਨੂੰ ਕਹਿਣ ਕਿ ਤੁਸੀਂ ਇਸ ਮਸਲੇ ਦੇ ਉੱਤੇ ਤੁਹਾਡੇ ਕੀ ਇਨਪੁਟਸ ਨੇ ਔਰ ਸੁਰੱਖਿਆ ਏਜੰਸੀਆਂ ਦੇ ਕੀ ਇਨਪੁਟਸ ਨੇ, ਉਹਨੂੰ ਜਵਾਬਦੇਹ ਜਿਹੜਾ ਬਣਾਇਆ ਜਾਣਾ ਚਾਹੀਦਾ। ਆਮ ਲੋਕ ਕਿ ਕਿੰਨਾ ਕੁ ਚਿਰ ਮਤਲਬ ਇਸ ਰੂਪ ਦੇ ਵਿੱਚ ਰਾਖੀ ਹੈ ਜਿਹੜੀ ਉਹ ਕਰ ਸਕਦੇ ਨੇ। ਜੀ
ਜੀ ਬਿਲਕੁਲ ਪੱਤੀ ਸਾਹਿਬ, ਤੇ ਮੈਂ ਉਹੀ ਗੱਲ ਕਰ ਰਿਹਾ ਸੀ ਵੀ ਚਲੋ ਵਿਧਾਇਕ ਸਾਹਿਬ ਤਾਂ ਕੁਝ ਘੰਟੇ ਖੜ ਜਾਣਗੇ, ਪਰ ਸੁਰੱਖਿਆ ਤਾਂ ਜੇਕਰ ਅਜਿਹਾ ਕੋਈ ਖਤਰਾ ਹੈ ਤਾਂ ਹਰ ਵੇਲੇ ਮੈਨੂੰ ਲੱਗਦਾ ਉਹ ਸੁਰੱਖਿਆ ਫਿਰ ਹੋਣੀ ਚਾਹੀਦੀ ਆ। ਜੇ ਖੈਰ ਦੇਖਦੇ ਹਾਂ ਪੱਤੀ ਸਾਹਿਬ ਅੱਗੇ ਕੀ ਬਣਦਾ, ਪਰ ਆਪਾਂ ਇਸ ਤੋਂ ਅਗਲੀ ਖਬਰ ਤੇ ਹੁਣ ਜਾਂਦੇ ਹਾਂ। ਇੱਕ ਹੋਰ ਖਬਰ ਪੱਤੀ ਸਾਹਿਬ, ਪਹਿਲਾਂ ਮੈਂ ਇੱਕ ਅਕਾਲੀ ਦਲ ਦੀ ਜਿਹੜੀ ਮੈਂ ਅੱਜ ਬਿਆਨ ਸੁਣ ਰਿਹਾ ਸੀ ਸੁਖਬੀਰ ਸਿੰਘ ਬਾਦਲ ਹੋਣਾ ਦਾ, ਤੁਸੀਂ ਵੀ ਸੁਣਿਆ ਹੋਣਾ, ਜਿਹਦੇ ਵਿੱਚ ਉਹ ਕਹਿ ਰਹੇ ਆ ਕਿ ਜੇਕਰ ਦੋ ਹਜ਼ਾਰ ਸਤਾਈ 'ਚ ਸਾਡੀ ਸਰਕਾਰ ਨਹੀਂ ਆਈ ਤਾਂ ਮੈਂ ਕਦੇ ਇਲੈਕਸ਼ਨ ਨਹੀਂ ਲੜੂੰਗਾ। ਸੋ ਇੱਕ ਬਹੁਤ ਵੱਡਾ ਬਿਆਨ ਹੈ। ਦੋ ਹਜ਼ਾਰ ਸਤਾਈ ਤੱਕ ਤਾਂ ਸਰਕਾਰ ਤਾਂ ਹਾਲੇ ਤੱਕ ਜੋ ਹੁਣ ਹਾਲਾਤ ਹੈ ਦੂਰ ਦੀ ਗੱਲ ਹੈ, ਘੱਟੋ ਘੱਟ ਆਪਦੀ ਪਾਰਟੀ ਹੋਂਦ ਹੀ ਬਚਾ ਲਵੇ ਜਾਂ ਆਪਦੀ ਪ੍ਰਧਾਨਗੀ ਹੀ ਬਚੀ ਰਹੇ ਕੁਝ ਲੀਡਰਾਂ ਦੇ ਨਾਲ, ਤਾਂ ਉਹ ਵੀ ਮੈਨੂੰ ਲੱਗਦਾ ਕਿ ਕਾਫੀ ਇਹਨਾਂ ਲਈ ਸੁਖਾਵੀਂ ਗੱਲ ਹੋਊਗੀ। ਸੋ ਇਹ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ? ਦੂਜੇ ਪਾਸੇ ਅੰਮ੍ਰਿਤਪਾਲ ਨੂੰ ਵੀ ਸੀਐਮ ਦਾ ਕੈਂਡੀਡੇਟ ਅਨਾਉਂਸ ਕੀਤਾ ਵਾਰਸ ਪੰਜਾਬ ਜਥੇਬੰਦੀ ਨੇ, ਜੋ ਤਿੰਨ ਵੱਖ-ਵੱਖ ਕਨਵੈਨਸ਼ਨਾਂ ਹੋਈਆਂ ਨੇ, ਅਕਾਲੀ ਦਲ ਅੰਮ੍ਰਿਤਸਰ, ਅਕਾਲੀ ਦਲ ਵਾਰਸ ਪੰਜਾਬ ਦੇ ਤੇ ਇੱਕ ਇੱਧਰਲੀ ਅਕਾਲੀ ਦਲ ਹੋ ਗਈ। ਸੋ ਲੋਕ ਤਾਂ ਤਿੰਨਾਂ ਹੀ ਕਾਨਫਰੰਸਾਂ ਵਿੱਚ ਲਗਭਗ ਜਿਹੜੇ ਉਹ ਪਹੁੰਚ ਗਏ ਸੀਗੇ, ਪਰ ਇਹ ਦੱਸਿਓ ਕਿ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ ਖਾਸ ਤੌਰ ਤੇ ਸੁਖਬੀਰ ਬਾਦਲ ਦੇ ਇਸ ਬਿਆਨ ਨੂੰ ਕਿ ਵਾਕਈ ਇਹ ਇਸ ਬਿਆਨ ਤੇ ਉਹ ਆਪਣੇ ਕਾਇਮ ਰਹਿਣਗੇ?
ਦੇਖੋ ਜੀ, ਤਖਤ ਦਮਦਮਾ ਸਾਹਿਬ ਵਿਖੇ ਵਿਸਾਖੀ ਦੇ ਮੇਲੇ ਦੇ ਮੌਕੇ ਦੇ ਉੱਤੇ ਬਹੁਤ ਵੱਡਾ ਇਕੱਠ, ਬਹੁਤ ਵੱਡੀ ਇਕੱਤਰਤਾ ਹੋਈ ਹੈ। ਉੱਥੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਵੀ ਸਿਆਸੀ ਕਾਨਫਰੰਸ ਕੀਤੀ ਗਈ ਹੈ, ਸਿਮਰਨਜੀਤ ਸਿੰਘ ਮਾਨ ਹੋਰਾਂ ਵੱਲੋਂ ਵੀ ਕੀਤੀ ਗਈ ਹੈ। ਇਸ ਤੋਂ ਇਲਾਵਾ ਜਿਹੜੇ ਫਰੀਦਕੋਟ ਤੋਂ ਜਿੱਤੇ ਮੈਂਬਰ ਪਾਰਲੀਮੈਂਟ ਨੇ ਸਰਬਜੀਤ ਸਿੰਘ ਖਾਲਸਾ, ਉਹਨਾਂ ਵੱਲੋਂ ਜਿਹੜਾ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਧਿਰ ਹੈ, ਇਕੱਠਾ ਗਰੁੱਪ ਹੈ, ਉਹਨਾਂ ਵੱਲੋਂ ਵੀ ਕੀਤੀ ਗਈ ਹੈ। ਇੱਕ ਕਾਨਫਰੰਸ ਹੋਰ ਕੀਤੀ ਗਈ ਹੈ ਜਿਹੜੀ ਅਮਿਤੋਜ ਮਾਨ ਤੇ ਲੱਖੇ ਸਿਧਾਣੇ ਦੇ ਵੱਲੋਂ ਕੀਤੀ ਗਈ ਹੈ। ਔਰ ਇਹਨਾਂ ਕਾਨਫਰੰਸਾਂ ਦੇ ਵਿੱਚ ਲੋਕ ਸਾਰੀਆਂ ਦੇ ਵਿੱਚ ਹੀ ਜਿਹੜੇ ਉਹ ਨਜ਼ਰ ਆਏ। ਸੁਖਬੀਰ ਸਿੰਘ ਬਾਦਲ ਜਿਹੜੀਆਂ ਵੜਕਾਂ ਮਾਰ ਰਿਹਾ ਹੈ, ਸਤਾਈ ਦੇ ਵਿੱਚ ਸਰਕਾਰ ਬਣਾਓ, ਨੰਬਰ ਵਨ ਸੂਬਾ ਬਣਾ ਦਿਆਂਗੇ ਪੰਜਾਬ ਨੂੰ, ਅਸੀਂ ਪੰਜਾਬ ਨੂੰ ਨੰਬਰ ਵਨ ਲੈ ਜਾਂਗੇ। ਪੰਜਾਬ ਨੂੰ ਕੈਲੀਫੋਰਨੀਆ ਬਣਾਉਣ ਦੀਆਂ ਗੱਲਾਂ ਵੀ ਇਹਨਾਂ ਨੇ ਕੀਤੀਆਂ ਸੀ। ਔਰ ਪੰਜਾਬ ਦੇ ਵਿੱਚ ਪਾਣੀ 'ਚ ਬੱਸਾਂ ਚਲਾਉਣ ਦੀਆਂ ਗੱਲਾਂ ਵੀ ਇਹਨਾਂ ਨੇ ਕੀਤੀਆਂ ਸੀਗੀਆਂ। ਦਸ ਸਾਲ ਇਹਨਾਂ ਦੀ ਸਰਕਾਰ ਰਹਿ ਗਈ ਪੰਜਾਬ ਦੇ ਵਿੱਚ ਲਗਾਤਾਰ, ਜਿਹਦੀ ਅਗਵਾਈ ਸੁਖਬੀਰ ਬਾਦਲ ਤੇ ਮਜੀਠੀਆ ਨੇ ਕੀਤੀ, ਉਦੋਂ ਕਿਉਂ ਨਾ ਨੰਬਰ ਵਨ ਬਣਾਤਾ? ਬਾਕੀ ਜਦੋਂ ਕੈਲੀਫੋਰਨੀਆ ਦੀ ਗੱਲ ਸੀ ਵੀ ਕੈਲੀਫੋਰਨੀਆ ਬਣਾ ਦਿਆਂਗੇ, ਬਾਕੀ ਗੱਲਾਂ ਦਾ ਮੈਨੂੰ ਪਤਾ ਨਹੀਂ, ਮੈਨੂੰ ਲੱਗਦਾ ਜਿੰਨਾ ਕਿ ਜਾਣਕਾਰੀ ਹੈ ਕਿ ਕੈਲੀਫੋਰਨੀਆ ਦੀ ਧਰਤੀ ਹੇਠਲਾ ਪਾਣੀ ਬਹੁਤ ਡੂੰਘਾ, ਹਜ਼ਾਰਾਂ ਫੁੱਟ ਤੇ ਹੈ। ਸੋ ਇਹ ਇਸ ਪੱਖੋਂ ਤਾਂ ਕੈਲੀਫੋਰਨੀਆ ਬਣਾਉਣ 'ਚ ਕਿਸੇ ਵੀ ਸਰਕਾਰ ਨੇ ਕਸਰ ਜਿਹੜੀ ਹੈ ਉਹ ਛੱਡੀ ਨਹੀਂ ਹੈਗੀ, ਨਾ ਸੁਖਬੀਰ ਹੋਰਾਂ ਨੇ ਛੱਡੀ ਹੈ, ਨਾ ਇਹਨਾਂ ਤੋਂ ਪਹਿਲਿਆਂ ਨੇ, ਨਾ ਗਾਂਹਲਿਆਂ ਨੇ ਛੱਡੀ ਹੈ। ਸੋ ਹੁਣ ਵੀ ਸਥਿਤੀ ਇਹ ਹੈ ਕਿ ਇਹ ਅਸਲ ਦੇ ਵਿੱਚ ਇੱਕ ਗਰੁੱਪ ਦੀ ਸਿਆਸਤ ਆ ਜਿਹੜੀ ਕਰ ਰਹੇ ਨੇ। ਜੇ ਸੱਚੀ ਮੁੱਚੀ ਇਹ ਪੰਜਾਬ ਦੀ ਸਿਆਸਤ ਕਰਨੀ ਚਾਹੁੰਦੇ ਨੇ ਤਾਂ ਪਹਿਲਾਂ ਇਹਨਾਂ ਨੂੰ ਅਕਾਲੀ ਦਲ ਨੂੰ ਇਕਜੁੱਟ ਕਰਨਾ ਹੋਵੇਗਾ। ਪੰਥਕ ਮੁੱਦੇ ਕੀ ਨੇ, ਪੰਥਕ ਪੋਲਿਟਿਕਸ ਕੀ ਹੈ, ਪੰਜਾਬ ਦੇ ਮੁੱਦੇ ਕੀ ਨੇ, ਪੰਜਾਬ ਦੀ ਰਾਜਨੀਤੀ ਕੀ ਹੈ, ਉਹ ਰਾਹ ਤੁਰਨਾ ਹੋਊਗਾ। ਔਰ ਉਹਦੇ ਵਿੱਚ ਵੀ ਮੁੜ ਕੇ ਚੋਣ ਨਹੀਂ ਲੜਨੀ ਜਾਂ ਚੋਣ ਚੋਣ ਲੜਨੀ ਜਾਂ ਨਾ ਲੜਨੀ, ਇਹ ਅਹਿਮ ਸਵਾਲ ਨਹੀਂ ਹੈ। ਅਹਿਮ ਸਵਾਲ ਇਹ ਹੈ ਕਿ ਤੁਸੀਂ ਅੱਜ ਜਿੱਡਾ ਵੱਡਾ ਧਾਰਮਿਕ ਘੱਟ ਗਿਣਤੀਆਂ ਦੇ ਉੱਤੇ ਹਮਲਾ ਹੋ ਰਿਹਾ ਦੇਸ਼ ਦੇ ਵਿੱਚ, ਜਿਸ ਰੂਪ 'ਚ ਧਾਰਮਿਕ ਘੱਟ ਗਿਣਤੀਆਂ ਨਪੀੜੀਆਂ ਜਾ ਰਹੀਆਂ, ਰਾਜਾਂ ਦੇ ਅਧਿਕਾਰ ਖੋਏ ਜਾ ਰਹੇ ਨੇ, ਔਰ ਤੁਸੀਂ ਦੇਖਣਾ ਹੈ ਕਿ ਸਤਾਈ ਤੱਕ ਸਥਿਤੀ ਇਹ ਆ ਜਾਣੀ ਹੈ ਕਿ ਜਿਹੜਾ ਸੂਬੇ ਦਾ ਮੁੱਖ ਮੰਤਰੀ ਹੋਇਆ ਕਰੂਗਾ ਉਹਦੀ ਹੈਸੀਅਤ ਮੇਅਰ ਜਿੰਨੀ ਵੀ ਨਹੀਂ ਹੋਇਆ ਕਰਨੀ। ਫਿਰ ਤਾਂ ਸਵਾਲ ਇਹ ਖੜਾ ਹੋਊਗਾ ਵੀ ਕਿਸੇ ਸੂਬੇ ਦਾ ਚੀਫ ਮਿਨਿਸਟਰ ਬਣ ਕੇ ਲੈਣਾ ਕੀ ਆ। ਹੁਣ ਜਿੰਨੀ ਜਲੰਧਰ ਦੇ ਮੇਅਰ ਦੀ ਅਪਰੋਚ ਹੈ, ਮੈਨੂੰ ਲੱਗਦਾ ਸਤਾਈ 'ਚ ਜਿਹੜਾ ਪੰਜਾਬ 'ਚ ਜਿੱਤੂ ਉਹਦੀ ਪਹੁੰਚ ਹੋਊ। ਟੈਕਸਾਂ ਦਾ ਸਾਰਾ ਪੈਸਾ ਇਕੱਠਾ ਕਰਕੇ ਜੀ ਐਸ ਟੀ ਦੇ ਰੂਪ 'ਚ ਸੈਂਟਰ ਲੈ ਜਾਂਦਾ, ਰਾਜਾਂ ਦੇ ਅਧਿਕਾਰਾਂ ਤੇ ਕੈਂਚੀ ਫੇਰੀ ਜਾ ਰਹੀ ਹੈ, ਗਵਰਨਰਾਂ ਰਾਹੀਂ ਪੈਰਲਲ ਸਰਕਾਰਾਂ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੱਕ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਲਾਉਣ ਦੀ ਹੈਸੀਅਤ ਵੀ ਮੁੱਖ ਮੰਤਰੀ ਨੂੰ ਨਹੀਂ ਦਿੱਤੀ ਜਾ ਰਹੀ। ਤੇ ਸਵਾਲ ਇਹ ਹੈ ਕਿ ਤੁਸੀਂ ਇਹਨਾਂ ਮੁੱਦਿਆਂ ਦੇ ਉੱਤੇ ਕੇਂਦਰਿਤ ਕਰਕੇ ਐਜੀਟੇਸ਼ਨ ਦਾ ਰਾਹ ਅਖਤਿਆਰ ਕਰਦੇ ਹੋ ਜਾਂ ਕੁਰਸੀ ਵਾਲਾ ਰਾਹ ਅਖਤਿਆਰ ਕਰਦੇ ਹੋ? ਮੈਨੂੰ ਲੱਗਦਾ ਸੁਖਬੀਰ ਬਾਦਲ ਹੋਰੀ ਅਕਾਲੀ ਦਲ ਦੀ ਜਿਹੜੀ ਅੱਜ ਤੋਂ ਪੰਜਾਹ ਸਾਲ ਪਹਿਲਾਂ, ਅੱਜ ਤੋਂ ਚਾਲੀ ਸਾਲ ਪਹਿਲਾਂ ਅਪਰੋਚ ਸੀ, ਉਹ ਛੱਡ ਚੁੱਕੇ ਨੇ। ਛਿਆਨਵੇਂ ਸਤਾਨਵੇਂ ਤੋਂ ਬਾਅਦ ਜਿਹੜੀ ਇਹਨਾਂ ਨੇ ਅਪਰੋਚ ਲੈ ਲਈ ਉਹ ਕੁਰਸੀ ਤੱਕ ਵਾਲੀ ਅਪਰੋਚ ਹੈ, ਇਹ ਸਿਰਫ ਉੱਥੋਂ ਤੱਕ ਜਾਣ ਵਾਲੀ ਗੱਲ ਕਰ ਰਹੇ ਨੇ। ਜੀ
ਜੀ ਬਿਲਕੁਲ ਪੱਤੀ ਸਾਹਿਬ, ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿਉਂਕਿ ਭਾਰਤ ਦੇ ਵਿੱਚੋਂ ਜਿਹੜੇ ਭਗੌੜੇ ਬਹੁਤ ਨੇ, ਖਾਸ ਤੌਰ ਤੇ ਖਾਸਾ ਮਾਲ ਮੂਲ ਲੈ ਕੇ ਇੱਥੋਂ ਕੋਈ ਹੀਰੇ ਵੀ ਵਾਲੇ ਵੀ ਭੱਜੇ ਨੇ, ਬੈਂਕਾਂ ਦਾ ਪੈਸਾ ਲੈ ਕੇ ਵੀ ਭੱਜੇ ਨੇ, ਉਹਨਾਂ ਦੇ ਮਗਰ ਸਰਕਾਰ ਪਈ ਤਾਂ ਹੈ ਪਰ ਬਣਿਆ ਅੱਜ ਤੱਕ ਕੁਛ ਨਹੀਂ। ਸੋ ਹੁਣ ਇੱਕ ਹੋਰ ਖਬਰ ਆ ਰਹੀ ਆ ਜੀ, ਇੱਕ ਹੋਰ ਭਗੌੜਾ ਸੀਗਾ ਜਿਹੜਾ ਕਾਰੋਬਾਰੀ ਚੌਕਸੀ ਚੌਕਸੀ ਕਰਕੇ ਜਿਹੜਾ ਬੈਲਜੀਅਮ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਸੋ ਦੱਸਿਓ ਉਹਦੇ ਸੰਬੰਧੀ ਕੀ ਖਬਰ ਹੈ, ਕਿ ਉਹ ਭਾਰਤ ਦੀ ਬੇਨਤੀ ਤੇ ਗ੍ਰਿਫਤਾਰ ਕੀਤਾ ਗਿਆ ਜਾਂ ਉੱਥੇ ਕੁਝ ਹੋਰ ਹੋਇਆ? ਸੋ ਦੱਸਿਓ ਉਹਦੇ ਸੰਬੰਧੀ ਕੀ ਜਾਣਕਾਰੀ ਹੈ।
ਮਨਦੀਪ ਜੀ, ਮੇਹੁਲ ਚੌਕਸੀ ਹੈ, ਇਹ ਮੇਹੁਲ ਚੌਕਸੀ ਇਹ ਨੀਰਵ ਮੋਦੀ ਦਾ ਰਿਸ਼ਤੇਦਾਰ ਹੈ ਔਰ ਇਹ ਦੋਨੇ ਜਿੰਨਾ ਕਿ ਮੈਨੂੰ ਪਤਾ ਮਾਮਾ ਭਾਣਜਾ ਨੇ। ਇਹਨਾਂ ਨੇ ਨਾ ਜਿਹੜਾ ਉਹ ਪੰਜਾਬ ਨੈਸ਼ਨਲ ਬੈਂਕ ਦਾ ਸਾਢੇ ਤੇਰਾਂ ਹਜ਼ਾਰ ਕਰੋੜ ਰੁਪਈਆ ਇਹ ਜਿਹੜੇ ਉਹ ਲੈ ਗਏ ਲੁੱਟ ਕੇ, ਔਰ ਇਹਨਾਂ ਨੇ ਇਹ ਹੀਰਾ ਕਾਰੋਬਾਰੀ ਸੀਗਾ, ਬਹੁਤ ਸਾਰੇ ਬਿਜ਼ਨਸਾਂ ਦੇ ਵਿੱਚ ਬਹੁਤ ਲੋਕਾਂ ਨੂੰ ਜਿਹੜਾ ਠੱਗਣ ਦਾ ਕੰਮ ਕੀਤਾ।
ਮੇਹੁਲ ਚੋਕਸੀ ਤੇ ਨੀਰਵ ਮੋਦੀ ਨੇ ਮਤਲਬ ਭਾਰਤ ਦੇ ਵਿੱਚੋਂ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਖਾਸ ਕਰਕੇ ਪੰਜਾਬ ਨੈਸ਼ਨਲ ਬੈਂਕ ਦਾ, ਉਹਨੂੰ ਮਤਲਬ ਇਹਨਾਂ ਨੇ ਜਿਹੜਾ ਉਹ ਆਪਣੇ ਹੱਥ ਹੇਠਾਂ ਕੀਤਾ। ਉਹ ਚ ਬੈਂਕ ਮੁਲਾਜ਼ਮਾਂ ਦੀ ਮਿਲੀ ਭੁਗਤ ਜਿਹੜੀ ਉਹ ਸਾਹਮਣੇ ਆਈ ਸੀ। ਪਿਛਲੇ ਸਮੇਂ ਤੋਂ ਇਹ ਚਰਚਾ ਚੱਲ ਰਹੀ ਸੀ ਕਿ ਮੇਹੁਲ ਚੋਕਸੀ, ਨੀਰਵ ਮੋਦੀ, ਵਿਜੇ ਮਾਲਿਆ, ਇਹਨਾਂ ਨੂੰ ਭਾਰਤ ਕਦੋਂ ਲੈ ਕੇ ਆਂਦਾ ਜਾਊਗਾ। ਜਿਹੜਾ ਇਹ ਹਜ਼ਾਰਾਂ ਕਰੋੜ ਰੁਪਈਆ ਭਾਰਤ ਦਾ ਲੈ ਕੇ ਉੱਡ ਗਏ, ਇਹਨਾਂ ਇਹ ਪੈਸਾ ਤਾਂ ਕਦੋਂ ਆਊਗਾ? ਉਹਦੇ ਵਿੱਚੋਂ ਹੁਣ ਅੱਜ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਭਾਰਤ ਸਰਕਾਰ ਦੀ ਸੀਬੀਆਈ ਦੀ ਜਿਹੜੀ ਹੈ ਅਪਰੋਚ ਦੇ ਆਧਾਰ ਦੇ ਉੱਤੇ ਬੈਲਜੀਅਮ ਦੇ ਵਿੱਚ ਮੇਹੁਲ ਚੋਕਸੀ ਫੜਿਆ ਗਿਆ। ਹੁਣ ਬੈਲਜੀਅਮ ਦੇ ਵਿੱਚ ਮੇਹੁਲ ਚੋਕਸੀ ਫੜਿਆ ਗਿਆ, ਉਹਨੂੰ ਭਾਰਤ ਲਿਆਉਣ ਦੀ ਕੋਸ਼ਿਸ਼ ਆਉਣ ਵਾਲੇ ਦਿਨਾਂ 'ਚ ਹੋਵੇਗੀ। ਅਗਰ ਮੇਹੁਲ ਚੋਕਸੀ ਭਾਰਤ ਲਿਆਂਦਾ ਜਾਂਦਾ ਤਾਂ ਇਹ ਆਸ ਬੱਝੂਗੀ ਕਿ ਜਿਹੜਾ ਹਜ਼ਾਰਾਂ ਕਰੋੜ ਰੁਪਈਆ ਪੰਜਾਬ ਨੈਸ਼ਨਲ ਬੈਂਕ ਦਾ ਇਹ ਲੈ ਕੇ ਗਿਆ ਜਾਂ ਜਿਹੜਾ ਘਟਾਲਾ ਹੋਇਆ, ਕੀ ਉਹਦੀ ਵਾਪਸੀ ਹੋਊਗੀ? ਕਿਉਂਕਿ ਸਾਲ ਕਈ ਹੋ ਗਏ, ਇਹ ਤਾਂ ਮਹੀਨਿਆਂ ਦੇ ਵਿੱਚ ਪੈਸਾ ਜਿਹੜਾ ਉਹ ਇੱਧਰ ਉੱਧਰ ਕਰ ਦਿੰਦੇ ਨੇ।
ਜੀ
ਔਰ ਇਹ ਮਸਲਾ ਫੇਰ ਹੀ ਜਿਹੜਾ ਨਜਿੱਠਿਆ ਜਾਊਗਾ, ਕਿਉਂਕਿ ਪਿਛਲੇ ਦਿਨਾਂ 'ਚ ਤਹੱਵਰ ਰਾਣਾ ਨੂੰ ਵੀ ਲੈ ਕੇ ਆਏ ਨੇ ਔਰ ਹੁਣ ਮੇਹੁਲ ਚੋਕਸੀ ਦੀ ਗ੍ਰਿਫਤਾਰੀ ਬੈਲਜੀਅਮ ਦੇ ਵਿੱਚ ਹੋਈ।
ਜੀ
ਹਾਲਾਂਕਿ ਮਨਦੀਪ ਜੀ, ਇਹ ਵੀ ਇੱਕ ਸਵਾਲ ਰਹਿੰਦਾ ਕਿ ਜਿਸ ਦੇਸ਼ ਦੇ ਵਿੱਚ ਕਿਸੇ ਵਿਅਕਤੀ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਫਿਰ ਉਹ ਦੇਸ਼ ਦੇ ਕਾਨੂੰਨ ਅਨੁਸਾਰ ਉਹਨੂੰ ਬਹੁਤ ਸਾਰੇ ਲੋਕਾਂ ਨੂੰ ਪਲੀ ਮਿਲ ਜਾਂਦੀ ਹੈ। ਉਹ ਦੇਸ਼ ਦੇ ਕਾਨੂੰਨ ਦੇ ਅਨੁਸਾਰ ਬਹੁਤ ਸਾਰੇ ਲੋਕ ਆ ਜਿਹੜੇ ਉਹ ਰਾਹਤ ਲੈ ਲੈਂਦੇ ਨੇ। ਹੁਣ ਇਹ 'ਚ ਕਿੰਨੀ ਕੁ ਮਿਲਦੀ ਆ, ਕੀ ਮਸਲਾ ਬਣਦਾ, ਇਹ ਦੇਖਣਾ ਹੋਊਗਾ। ਲੇਕਿਨ ਇੱਕ ਇਹ ਵੱਡੀ ਗੱਲ ਹੈਗੀ ਹੈਗੀ ਕਿ ਮੇਹੁਲ ਚੋਕਸੀ ਬੈਲਜੀਅਮ ਦੇ ਵਿੱਚ ਫੜਿਆ ਗਿਆ। ਜੀ
ਜੀ ਸੋ ਪਤ ਸਾਹਿਬ, ਜਾਂਦੇ ਜਾਂਦੇ ਆਪਾਂ ਇੱਕ ਹੋਰ ਖਬਰ ਤੇ ਸੰਖੇਪ ਜਿਹੀ ਚਰਚਾ ਕਰ ਲੈਂਦੇ ਹਾਂ। ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਬਾਗੀ ਧੜੇ ਦੇ ਨੇ, ਜਾਂ ਆਪਾਂ ਕਹਿ ਸਕਦੇ ਹਾਂ ਕਿ ਸੁਧਾਰਵਾਦੀ ਲਹਿਰ ਵੀ ਵਾਲੇ ਵੀ ਉਹਨਾਂ ਨੂੰ ਕਿਹਾ ਜਾ ਰਿਹਾ, ਹਾਲਾਂਕਿ ਉਹ ਪਹਿਲਾਂ ਤਾਂ ਨਾਲ ਹੀ ਸੀਗੇ, ਉਹਨਾਂ ਨੂੰ ਇੱਕ ਵੱਲੋਂ ਇੱਕ ਬਿਆਨ ਦਿੱਤਾ ਗਿਆ। ਉਹ ਕਹਿੰਦੇ ਵੀ ਅਸੀਂ ਨਵੀਂ ਪਾਰਟੀ ਦਾ ਜਿਹੜਾ ਗਠਨ ਹੈ, ਨਵੇਂ ਅਕਾਲੀ ਦਲ ਦਾ ਗਠਨ ਜਿਹੜਾ ਉਹ ਕਰ ਸਕਦੇ ਹਾਂ। ਕਹਿੰਦੇ ਸ਼ਾਇਦ ਕੁਝ ਇੱਦਾਂ ਦਾ ਵੀ ਕਿਹਾ ਕਿ ਖਰੜਾ ਤਿਆਰ ਕੀਤਾ ਰਿਹਾ ਸੰਵਿਧਾਨ ਦਾ, ਪਰ ਮਨਪ੍ਰੀਤ ਇਆਲੀ ਜਿਹੜੇ ਨੇ ਉਹਨਾਂ ਵੱਲੋਂ ਇਸ ਗੱਲ ਨੂੰ ਨਕਾਰਿਆ ਗਿਆ। ਤੇ ਦੂਜੇ ਪਾਸੇ ਇੱਕ ਹੋਰ ਮੀਟਿੰਗ ਜਿਹੜੀ ਆ ਸੋਲਾਂ ਅਪ੍ਰੈਲ ਨੂੰ ਹੋਣ ਜਾ ਰਹੀ ਆ ਅੰਤਰਿਮ ਕਮੇਟੀ ਦੀ ਸ਼੍ਰੋਮਣੀ ਅਕਾਲੀ ਦਲ ਦੀ। ਸੋ ਦੱਸਿਓ ਇਸ ਵਕਤ ਕੀ ਚੱਲ ਰਿਹਾ ਕਿ ਵਾਕਈ ਸਾਨੂੰ ਇੱਕ ਨਵਾਂ ਅਕਾਲੀ ਦਲ ਮਿਲਣ ਜਾ ਸਕਦਾ? ਆਪਾਂ ਪਹਿਲਾਂ ਹੀ ਚਰਚਾ ਕਰ ਹਟੇ ਹਾਂ ਕਿ ਅਕਾਲੀ ਦਲ ਦੀਆਂ ਤਿੰਨ ਕਨਵੈਨਸ਼ਨਾਂ ਹੋਈਆਂ ਨੇ ਵਿਸਾਖੀ ਮੌਕੇ। ਸੋ ਇਹ ਦੱਸਿਓ ਵੀ ਹੁਣ ਇੱਧਰਲੇ ਪਾਸੇ ਕੀ ਚੱਲ ਰਿਹਾ ਹੈ, ਸਿਆਸਤ ਕਿੱਥੇ ਆਖੜੂਗੀ? ਕਿਉਂਕਿ ਭਰਤੀ ਤਾਂ ਚੱਲ ਹੀ ਰਹੀ ਆ, ਇੱਕ ਤਾਂ ਭਰਤੀ ਦੇ ਆਧਾਰ ਤੇ ਆਪਦਾ ਪ੍ਰਧਾਨ ਬਣਾ ਲਿਆ, ਹੁਣ ਫਿਰ ਜੇ ਦੂਜੇ ਪਾਸੇ ਇੱਧਰ ਜੇ ਨਵੀਂ ਪਾਰਟੀ ਬਣਦੀ ਹੈ ਇਸ ਭਰਤੀ ਦੇ ਆਧਾਰ ਤੇ, ਹਾਲਾਂਕਿ ਇਆਲੀ ਸਾਹਿਬ ਕਹਿੰਦੇ ਆ ਕਿ ਸਾਨੂੰ ਸਿਰਫ ਭਰਤੀ ਕਰਨ ਦਾ ਆਦੇਸ਼ ਸੀਗੇ ਅਕਾਲ ਤਖਤ ਸਾਹਿਬ ਦੇ, ਕੋਈ ਇੱਦਾਂ ਦਾ ਆਦੇਸ਼ ਨਹੀਂ ਸੀ ਤੁਸੀਂ ਨਵੀਂ ਪਾਰਟੀ ਬਣਾ ਲਓ। ਸੋ ਇਹ ਦੱਸਿਓ ਵੀ ਇੱਕ ਉਹ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ ਸੋਲਾਂ ਅਪ੍ਰੈਲ ਨੂੰ, ਉਹ 'ਚ ਕੀ ਹੋ ਸਕਦਾ ਤੇ ਇੱਧਰਲੇ ਪਾਸੇ ਕੀ ਚੱਲ ਰਿਹਾ?
ਦੇਖੋ ਜੀ, ਮਨਪ੍ਰੀਤ ਸਿੰਘ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ ਉਸ ਸੱਤ ਮੈਂਬਰੀ ਕਮੇਟੀ ਦੇ ਮੈਂਬਰ ਨੇ ਦੋਨੇ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦੋ ਦਸੰਬਰ ਨੂੰ ਗਠਿਤ ਕੀਤੀ ਗਈ ਸੀ। ਹੁਣ ਉਹ ਪੰਜ ਮੈਂਬਰੀ ਰਹਿ ਗਈ। ਉਹਦੇ ਵਿੱਚ ਕੀ ਆ ਕਿ ਦੋ ਦਸੰਬਰ ਨੂੰ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਸੁਣਾਇਆ ਗਿਆ, ਉਹਦੇ ਤਹਿਤ ਸੀਗਾ ਕਿ ਪੰਜ ਮੈਂਬਰੀ ਕਮੇਟੀ ਆ ਜਿਹੜੀ, ਉਦੋਂ ਸੱਤ ਸੀ, ਉਹ ਮੈਂਬਰਸ਼ਿਪ ਕਰੂਗੀ। ਹੁਣ ਜਦੋਂ ਮੈਂਬਰਸ਼ਿਪ ਕਰ ਰਹੀ ਹੈ ਤਾਂ ਅਕਾਲੀ ਦਲ ਉਹਨਾਂ ਦੇ ਹਿਸਾਬ ਦੇ ਨਾਲ ਤਾਂ ਇਹ ਉਸੇ ਅਕਾਲੀ ਦਲ ਦੀ ਕਰ ਰਹੀ ਹੈ ਨਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਅਦ ਦੇ ਵਿੱਚ ਬਾਦਲ ਵੀ ਕਿਹਾ ਜਾਣ ਲੱਗਿਆ, ਹਾਲਾਂਕਿ ਉਹ ਹੈ ਸ਼੍ਰੋਮਣੀ ਅਕਾਲੀ ਦਲ ਹੀ ਆ। ਹੁਣ ਇਹਦੇ ਵਿੱਚੋਂ ਆਉਣ ਵਾਲੇ ਦਿਨਾਂ ਦੇ ਵਿੱਚ ਮਨਦੀਪ ਜੀ ਮਸਲਾ ਤਾਂ ਇਹ ਹੈ ਕਿ ਦੋ ਤਾਂ ਬਣ ਹੀ ਗਏ, ਇੱਕ ਦੀ ਮੈਂਬਰਸ਼ਿਪ ਸਤਾਈ ਲੱਖ ਜਿਹੜੀ ਦਾ ਦਾਅਵਾ ਕੀਤਾ ਜਾ ਰਿਹਾ, ਸੁਖਬੀਰ ਬਾਦਲ ਪ੍ਰਧਾਨ ਬਣ ਗਏ। ਦੂਜਾ ਅਕਾਲੀ ਦਲ ਆ ਜਿਹੜਾ, ਉਹ ਅਕਾਲੀ ਦਲ ਜਿਹਦੀ ਮੈਂਬਰਸ਼ਿਪ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉੱਤੇ ਹੁਣ ਪੰਜ ਮੈਂਬਰੀ ਕਮੇਟੀ ਕਰ ਰਹੀ ਹੈ ਔਰ ਉਹਨਾਂ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਕਮੇਟੀ ਬਣਾ ਕੇ ਡੈਲੀਗੇਟਸ ਚੁਣ ਕੇ ਫਿਰ ਉਹਨਾਂ ਵੱਲੋਂ ਪ੍ਰਧਾਨ ਚੁਣਿਆ ਜਾਊਗਾ। ਹੁਣ ਇਹਦੇ ਚ ਮਨਦੀਪ ਜੀ ਸਵਾਲ ਇਹ ਖੜਾ ਹੋਊ, ਦੋਨੇ ਤਰ੍ਹਾਂ ਇਹ ਕਹਿਣਗੇ ਵੀ ਅਸਲੀ ਅਕਾਲੀ ਦਲ ਕਿਹੜਾ? ਨਵਾਂ ਅਕਾਲੀ ਦਲ ਬਣਾਉਣ ਵਾਲੀ ਗੱਲ ਨਹੀਂ ਹੈ। ਮਨਪ੍ਰੀਤ ਇਆਲੀ ਹੋਰਾਂ ਦੀ ਗੱਲ ਠੀਕ ਹੈ ਕਿ ਅਸਲੀ ਅਕਾਲੀ ਦਲ ਕਿਹੜਾ, ਗੱਲ ਇੱਥੇ ਖੜੀ ਹੋਊਗੀ। ਹੁਣ ਮਨਪ੍ਰੀਤ ਸਿੰਘ ਇਆਲੀ ਹੋਰਾਂ ਦਾ ਧੜਾ ਦਾਅਵਾ ਕਰੂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਹੁਕਮਨਾਮੇ ਅਨੁਸਾਰ ਮੈਂਬਰਸ਼ਿਪ ਕਰਕੇ ਅਸੀਂ ਅਕਾਲੀ ਦਲ ਬਣਾਇਆ, ਇਹ ਅਸਲੀ ਅਕਾਲੀ ਦਲ ਹੈ, ਸੰਵਿਧਾਨ ਤਾਂ ਇਹਦਾ ਹੈਗਾ ਹੀ ਹੈ। ਔਰ ਇਧਰੋਂ ਸੁਖਬੀਰ ਸਿੰਘ ਬਾਦਲ ਹੋਰੀ ਕਹਿਣਗੇ ਵੀ ਅਸੀਂ ਚੋਣ ਕਮਿਸ਼ਨ ਕੋਲੇ ਜਿਹੜੀ, ਕਿਉਂਕਿ ਇਹਨਾਂ ਨੇ ਕੱਲ ਜਿਹੜੇ ਚੋਣ ਕਮਿਸ਼ਨ ਸ਼ਬਦ ਵਰਤਿਆ ਨਾ ਜਦੋਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਜਲਾਸ ਹੋ ਰਿਹਾ ਸੀ, ਉਹਦਾ ਮਤਲਬ ਇਹ ਸੀ ਵੀ ਅਸੀਂ ਰਜਿਸਟਰਡ ਪਾਰਟੀ ਹਾਂ, ਅਸੀਂ ਰਜਿਸਟ੍ਰੇਸ਼ਨ ਤਾਂ ਸਾਡੀ ਉੱਥੇ ਹੈ, ਔਰ ਇਹ ਚੋਣ ਕਮਿਸ਼ਨ ਵਾਲਾ ਦਾਅਵਾ ਕਰਨਗੇ। ਸੋ ਇਹ ਚ ਆਉਣ ਵਾਲੇ ਦਿਨਾਂ 'ਚ ਕੀ ਬਣਦਾ ਇਹ ਦੇਖਣਾ ਹੋਊ। ਸੈਕੰਡਲੀ, ਸੋਲਾਂ ਅਪ੍ਰੈਲ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੈ। ਪਹਿਲਾਂ ਪੰਦਰਾਂ ਅਪ੍ਰੈਲ ਰੱਖਦੇ ਸੀਗੇ, ਫਿਰ ਪਤਾ ਲੱਗਿਆ ਕਿ ਧਾਮੀ ਸਾਹਿਬ ਉਸ ਦਿਨ ਉਹਨਾਂ ਨੇ ਕਿਹਾ ਵੀ ਮੈਨੂੰ ਤਾਂ ਆਇਆ ਨਹੀਂ ਜਾਣਾ, ਫਿਰ ਕਹਿੰਦੇ ਜੀ ਸੋਲਾਂ ਰੱਖ ਲੈਂਦੇ ਹਾਂ, ਸੋਲਾਂ ਰੱਖ ਲਈ। ਹੁਣ ਧਾਮੀ ਸਾਹਿਬ ਜਨਰਲ ਇਜਲਾਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਹੀਂ ਗਏ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ 'ਚ ਆਉਂਦੇ ਨੇ ਜਾਂ ਨਹੀਂ ਆਉਂਦੇ, ਇਹਦੇ ਤੇ ਵੀ ਕੁਐਸਚਨ ਮਾਰਕ ਲੱਗਿਆ ਹੋਇਆ ਹੈਗਾ। ਔਰ ਧਾਮੀ ਸਾਹਿਬ ਜੇ ਆਉਂਦੇ ਨੇ ਤਾਂ ਕੀ ਕੁਝ ਫੈਸਲੇ ਜਿਹੜੇ ਇਦੋਂ ਪਿਛਲੀ ਅੰਤਰਿਮ ਕਮੇਟੀ ਦੇ ਸੀਗੇ ਜਿਹਦੇ ਧਾਮੀ ਸਾਹਿਬ ਹਾਜ਼ਰ ਨਹੀਂ ਸੀ, ਕੀ ਉਹਨਾਂ ਨੂੰ ਬਦਲਣ ਵਾਲੇ ਰਾਹ ਤੁਰ ਸਕਿਆ ਜਾ ਸਕਦਾ? ਕਿਉਂਕਿ ਇਦੋਂ ਪਹਿਲਾਂ ਜਿਸ ਦਿਨ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਕਾਰਜਕਾਰੀ ਜਥੇਦਾਰ ਲਾਇਆ ਗਿਆ ਸੀ ਅਕਾਲ ਤਖਤ ਸਾਹਿਬ ਦਾ, ਉਹਦੇ ਧਾਮੀ ਸਾਹਿਬ ਹੈ ਨਹੀਂ ਸੀਗੇ। ਤੇ ਅੱਜ ਜੇ ਸੋਲਾਂ ਅਪ੍ਰੈਲ ਵਾਲੀ ਮੀਟਿੰਗ 'ਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆਉਂਦੇ ਨੇ ਤਾਂ ਉਹ ਕਿਸ ਤਰ੍ਹਾਂ ਦਾ ਫੈਸਲਾ ਲੈਂਦੇ ਨੇ, ਕੀ ਡਿਸੀਜਨ ਲੈਂਦੇ ਨੇ, ਜਾਂ ਉਹ ਆਉਂਦੇ ਨੇ ਜਾਂ ਨਹੀਂ ਆਉਂਦੇ, ਇਹ ਵੀ ਇੱਕ ਵੱਡਾ ਮਸਲਾ ਰਹੂਗਾ। ਜੀ
ਜੀ ਜੀ ਬਿਲਕੁਲ ਪੱਤੀ ਸਾਹਿਬ, ਸੋ ਦੇਖਦੇ ਹਾਂ ਹੁਣ ਇਹ ਕੀ ਹੁੰਦਾ ਇਸ ਮਾਮਲੇ ਦੇ ਵਿੱਚ। ਵੈਸੇ ਤਾਂ ਜੇਕਰ ਵਡਾਲਾ ਸਾਹਿਬ ਇਹ ਕੰਮ ਕਰ ਦਿੰਦੇ ਨੇ ਤਾਂ ਫਿਰ ਤਾਂ ਬਾਦਲ ਸਾਹਿਬ ਦਾ ਕੰਮ ਹੋਰ ਵੀ ਸੌਖਾ ਹੋ ਗਿਆ, ਫਿਰ ਤਾਂ ਬਾਗੀ ਪਾਰਟੀ ਤੋਂ ਪਾਸੇ ਹੋ ਗਿਆ, ਰਾਹ ਪੱਧਰਾ ਉਹਨਾਂ ਦਾ। ਖੈਰ ਦੇਖਦੇ ਹਾਂ ਅਯਾਲੀ ਸਾਹਿਬ ਦੀ ਚੱਲਦੀ ਆ ਜਾਂ ਵਡਾਲਾ ਸਾਹਿਬ ਦੀ ਜਾਂ ਫਿਰ ਕੁਝ ਹੋਰ ਹੁੰਦਾ ਆ, ਅਸੀਂ ਅਪਡੇਟ ਆਪਣੇ ਦਰਸ਼ਕਾਂ ਨੂੰ ਜਿਹੜਾ ਉਹ ਦਿੰਦੇ ਰਹਾਂਗੇ। ਫਿਲਹਾਲ ਪੱਤੀ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜਨ ਲਈ ਤੇ ਖਬਰਾਂ ਤੇ ਚਰਚਾ ਕਰਨ ਲਈ।
ਸ਼ੁਕਰੀਆ ਜੀ।
ਸਾਡਾ ਸਾਡੇ ਦਰਸ਼ਕਾਂ ਨੂੰ ਵੀ ਅਪੀਲ ਹੈ ਜੀ ਕਿ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਦਾ ਸੁਝਾਅ ਜ਼ਰੂਰ ਦਿਓ। ਜੇਕਰ ਤੁਹਾਨੂੰ ਲੱਗਦਾ ਕਿ ਕੁਝ ਬਦਲਾਅ ਕਰਨ ਦੀ ਲੋੜ ਆ ਤਾਂ ਤਾਂ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ, ਅਸੀਂ ਉਸ ਉੱਤੇ ਅਮਲ ਕਰਾਂਗੇ। ਸੋ ਅਗਲੇ ਪ੍ਰੋਗਰਾਮ ਤੱਕ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ।